ਹਾਂਜੀ, ਨਵੇਂ ਪੋਡਕਾਸਟ ਦੇ ਵਿੱਚ ਤੁਹਾਡਾ ਫੇਰ ਸਵਾਗਤ ਹੈ। ਖਰੀਆਂ ਗੱਲਾਂ ਸਿਆਸਤ ਦੀਆਂ ਲੈ ਕੇ ਅੱਜ ਸਾਡੇ ਨਾਲ ਫੇਰ ਜੁੜੇ ਨੇ ਰਾਮਪੁਰਾ ਫੂਲ ਤੋਂ ਸੀਨੀਅਰ ਪੱਤਰਕਾਰ ਰਜਨੀਸ਼ ਕਰਕਰਾ ਜੀ। ਬਹੁਤ ਸਾਰੇ ਸਵਾਲ ਨੇ ਨਵੇਂ ਪੰਜਾਬ ਦੇ ਮੁੱਦਿਆਂ ਤੇ, ਅੱਜ ਫੇਰ ਇੱਕ ਵਾਰ ਮੌਕਾ ਮਿਲਿਆ ਗੱਲਬਾਤ ਕਰਨ ਦਾ। ਕਰਕਰਾ ਜੀ ਨਾਲ ਸਵਾਲ ਕਰਦੇ ਹਾਂ। ਪਹਿਲਾ ਸਵਾਲ ਕਰਕਰਾ ਜੀ ਕਿ ਜੋ ਕੈਪਟਨ ਅਮਰਿੰਦਰ ਸਿੰਘ ਪਿਛਲੇ ਦਿਨੀ ਜੋ ਦਾਖਲ ਹੋਏ ਨੇ ਚੰਡੀਗੜ੍ਹ ਹਸਪੀਟਲ ਦੇ ਵਿੱਚ, ਖਬਰਾਂ ਉਡਾਈਆਂ ਜਾ ਰਹੀਆਂ ਸੀ ਕਿ ਪਤਾ ਨਹੀਂ ਢਿੱਲੇ ਹੋ ਗਏ, ਕੁਛ ਤਾਂ ਇਹ ਖਬਰਾਂ ਚਲਾਈਆਂ, ਦੂਜੇ ਪਾਸੇ ਪਤਾ ਲੱਗਿਆ ਕਿ ਉਹਨਾਂ ਦੇ ਗੋਡਿਆਂ ਦੀ ਪ੍ਰੋਬਲਮ ਸੀ, ਉਹਨੂੰ ਲੈ ਕੇ ਉਹ ਦਾਖਲ ਹੋਏ ਸੀ। ਔਰ ਤੀਜੀ ਨਵੀਂ ਗੱਲ ਨਿਕਲ ਕੇ ਸਾਹਮਣੇ ਆਈ ਹੈ, ਜੋ ਈਡੀ ਵੱਲੋਂ ਮਤਲਬ ਸਾਹਮਣੇ ਭੇਜਿਆ ਗਿਆ, ਉਹਨਾਂ ਦੀ ਬਦਲੀ ਕਰ ਦਿੱਤੀ ਗਈ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਰਜਿੰਦਰ ਜੀ, ਪਹਿਲਾਂ ਤਾਂ ਮੈਂ ਤੁਹਾਡੇ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਸਮੂਹ Sach Television ਦੇਖਣ ਵਾਲੇ ਦਰਸ਼ਕਾਂ ਨੂੰ ਮਹਾ ਸ਼ਿਵਰਾਤਰੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ।
ਸ਼ੁਕਰੀਆ ਜੀ।
ਔਰ ਮੈਂ ਦੇਖਿਆ ਵੀ ਮੈਂ ਕੱਲ੍ਹ ਸ਼ਿਵਰਾਤਰੀ ਦੀ ਮੈਂ ਕਰੀਬ 100 ਕਿਲੋਮੀਟਰ ਦਾ ਪੈਂਡਾ ਤੈਅ ਕਰਿਆ ਰੋਡ ਦੇ ਉੱਪਰ ਰਾਮਪੁਰਾ ਟੂ ਪਟਿਆਲੇ ਤੱਕ।
ਠੀਕ ਹੈ ਜੀ। ਠੀਕ ਹੈ ਜੀ।
ਔਰ ਮੈਨੂੰ ਇਹ ਦੇਖ ਕੇ ਬੜਾ ਹੋਇਆ ਵੀ ਕਿਤੇ ਵੀ ਮੈਨੂੰ ਪੁਲਿਸ ਵੱਲੋਂ ਨਾ ਤਾਂ ਟ੍ਰੈਫਿਕ ਸਿਸਟਮ ਸੁਧਾਰਨ ਵਾਸਤੇ, ਨਾ ਹੀ ਕਾਵੜੀਆਂ ਦੀ ਸੇਫਟੀ ਵਾਸਤੇ ਕੋਈ ਪ੍ਰਬੰਧ ਕੀਤੇ ਗਏ।
ਠੀਕ ਹੈ ਜੀ।
ਜਦਕਿ ਆਈ ਵਾਰ ਕੋਈ ਕੋਈ ਨਾ ਕੋਈ ਘਟਨਾ ਵਾਪਰਦੀ, ਇਸ ਵਾਰ ਗਨੀਮਤ ਰਹੀ ਵੀ ਇੱਕਾ ਦੁੱਕਾ ਛੱਡ ਕੇ ਕੋਈ ਖਾਸ ਘਟਨਾ ਅਣਹੋਣੀ ਨਹੀਂ ਹੋਈ।
ਠੀਕ ਹੈ ਜੀ।
ਔਰ ਸ਼ਹਿਰ ਦੇ ਵਿੱਚ ਵੀ ਜਦੋਂ ਸਮੂਹ ਕਾਵੜ ਸੰਘ ਦੇ ਅਧੀਨ ਰਾਮਪੁਰਾ ਫੂਲ ਵਿਖੇ ਕਾਵੜੀਆਂ ਵੱਲੋਂ ਸ਼ੋਭਾ ਯਾਤਰਾ ਕੱਢੀ ਗਈ, ਉਸ ਦੌਰਾਨ ਵੀ ਕੋਈ ਵੀ ਪੁਲਿਸ ਕਰਮਚਾਰੀ ਨਾ ਤਾਂ ਟ੍ਰੈਫਿਕ ਵਿਵਸਥਾ ਸੁਧਾਰਨ ਨੂੰ ਆਇਆ ਔਰ ਨਾ ਹੀ ਕਾਵੜੀਆਂ ਦੀ ਸੇਫਟੀ ਲਈ ਕੋਈ ਪ੍ਰਬੰਧ ਕੀਤੇ ਗਏ।
ਠੀਕ ਹੈ।
ਇੱਥੋਂ ਤੱਕ ਕਿ ਇਹ ਵੋਟਾਂ ਦਾ ਹਿੱਸਾ ਹੈ, ਮੌਜੂਦਾ ਵਿਧਾਇਕ ਔਰ ਸਾਬਕਾ ਦੋ ਕੈਬਨਿਟ ਮੰਤਰੀਆਂ ਵੱਲੋਂ ਵੀ ਆ ਕੇ ਕਾਵੜੀਆਂ ਦੇ ਸਵਾਗਤ ਲਈ ਕੋਈ ਵੀ ਉਪਰਾਲਾ ਨਹੀਂ ਕੀਤਾ ਗਿਆ, ਜਿਸ ਨੂੰ ਦੇਖਦੇ ਕਾਵੜੀਆਂ ਵਿੱਚ ਕੁਛ ਨਾਰਾਜ਼ਗੀ ਦਾ ਮਾਹੌਲ ਪਾਇਆ ਗਿਆ।
ਠੀਕ ਹੈ ਜੀ।
ਹੁਣ ਆਪਾਂ ਗੱਲ ਕਰਦੇ ਸੀ ਕੈਪਟਨ ਅਮਰਿੰਦਰ ਸਿੰਘ ਦੀ।
ਹਾਂਜੀ।
ਉਹ ਵਾਕਈ ਉਹਨਾਂ ਦਾ ਆਪਰੇਸ਼ਨ ਹੋਇਆ, ਗੋਡਿਆਂ ਦਾ ਆਪਰੇਸ਼ਨ ਹੋਇਆ ਤੇ ਹੁਣ ਠੀਕ ਆ, ਉਹਨਾਂ ਦੀ ਹਾਲਾਤ ਠੀਕ ਨੇ।
ਠੀਕ ਹੈ।
ਔਰ ਪਿਛਲੇ ਦਿਨੀ ਉਹਨਾਂ ਨੂੰ ਈਡੀ ਵੱਲੋਂ ਸੰਮਣ ਭੇਜੇ ਗਿਆ, ਉਹਨਾਂ ਨੂੰ ਔਰ ਉਹਨਾਂ ਦੇ ਬੇਟੇ ਨੂੰ।
ਠੀਕ ਹੈ, ਰਾਣਿੰਦਰ ਸਿੰਘ ਨੂੰ।
ਹਾਂ, ਦੋਨਾਂ ਨੂੰ ਸੰਮਣ ਭੇਜੇ ਗਏ ਆ। ਇਹ ਸੰਮਣ ਨੂੰ ਇਹ ਦੇਖਿਆ ਜਾ ਰਿਹਾ ਵੀ ਉਹ ਕਿਤੇ ਨਾ ਕਿਤੇ ਗੱਲਾਂ ਗੱਲਾਂ ਦੇ ਵਿੱਚ ਹੀ ਕਰਦੇ ਸੀ ਵੀ ਕਾਂਗਰਸ ਪਾਰਟੀ ਬਹੁਤ ਚੰਗੀ ਆ, ਮੈਨੂੰ ਛੱਡ ਕੇ ਠੀਕ ਨਹੀਂ ਕਰਿਆ ਜਾਂ ਮੈਨੂੰ ਯਾਦ ਆਉਂਦੀ ਰਹਿੰਦੀ ਹੈ, ਕਈ ਤਰ੍ਹਾਂ ਦੇ ਉਹ ਕਮੈਂਟ ਕਰਦੇ ਆ।
ਹਾਂਜੀ।
ਉਹ ਇਹਨਾਂ ਤੋਂ ਕਿਆਸ ਲਗਾਏ ਜਾ ਰਹੇ ਸੀ ਵੀ ਇਹ ਕੈਪਟਨ ਅਮਰਿੰਦਰ ਸਿੰਘ ਦੀ ਚੂੜੀ ਟਾਈਟ ਕਰਨ ਵਾਸਤੇ ਕਰਿਆ ਜਾਂਦਾ, ਵੀ ਜੇ ਹਿੱਲਣ ਦੀ ਕੋਸ਼ਿਸ਼ ਕਰੀ ਹਿਸਾਬ ਨਾਲ ਹੀ, ਕਿਉਂਕਿ ਮੌਜੂਦਾ ਸਰਕਾਰ ਆ ਜਿਹੜੀ ਕੇਂਦਰ ਸਰਕਾਰ ਆ, ਉਹ ਕਿ ਕਦੇ ਵੀ ਨਹੀਂ ਚਾਹੂਗੀ ਵੀ ਉਹਨਾਂ ਕੋਲ ਆਇਆ ਕੋਈ ਵੱਡਾ ਲੀਡਰ ਕਾਂਗਰਸ 'ਚ ਜਾਵੇ, ਜਿਹਦੇ ਨਾਲ ਕਾਂਗਰਸ ਮਜ਼ਬੂਤ ਹੋਵੇ।
ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ, ਮਤਲਬ ਉਹਨਾਂ ਦੀ
ਉਹ ਚਾਹੇ ਉਹਨੂੰ ਦਬਾਅ ਲਾ ਲਓ, ਚਾਹੇ ਕਿਵੇਂ ਲਾ ਲਓ। ਕੁਛ ਤੋਂ ਬਾਅਦ ਇਹ ਵੀ ਆਇਆ ਵੀ ਨਹੀਂ ਕਿਸੇ 'ਚ ਹੱਥ ਨਹੀਂ ਸੀਗਾ, ਜਿਹੜੇ ਨੇ ਭੇਜੇ ਸੀ ਉਹਨੂੰ ਉਹਦੀ ਤਬਾਦਲਾ ਕਰਕੇ ਕਰਨਾਟਕਾ ਭੇਜਤਾ। ਪਰ ਕਿਤੇ ਨਾ ਕਿਤੇ ਉਹਨਾਂ ਨੇ ਆਪਣੀ ਸ਼ਕਤੀ ਦਿਖਾਈ ਹੈ ਵੀ ਹਿਸਾਬ ਨਾਲ ਚੱਲੋ।
ਠੀਕ ਹੈ ਜੀ।
ਹਾਂਜੀ।
ਤੇ ਦੂਜਾ ਸਵਾਲ ਜੀ, ਪਿਛਲੇ ਦਿਨੀ ਬਾਬਾ ਜਿਹੜੀਆਂ ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਐਮਐਲਏ ਨੇ ਨਰਿੰਦਰ ਕੌਰ ਭਰਾਜ, ਉਹਨਾਂ ਦੀ ਬਹੁਤ ਸਾਰੀਆਂ ਖਬਰਾਂ ਉੱਡੀਆਂ। ਉਹ ਕਹਿੰਦੇ ਮੇਰੇ ਕੋਲੇ ਫੋਨ ਆਇਆ, ਗੁਪਤ ਮੀਟਿੰਗ ਦੀ ਵੀ ਗੱਲ ਰੱਖੀ ਗਈ ਹਨਾ, ਉਹਨਾਂ ਨੂੰ ਆਫਰ ਤੱਕ ਦਿੱਤੇ ਗਏ ਕਿ ਗੁਪਤ ਮੀਟਿੰਗ ਰੱਖਾਂਗੇ ਬੰਦ ਕਮਰੇ 'ਚ, ਤੁਸੀਂ ਸਾਡੇ ਕੋਲੇ ਆਓ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਸੱਚ ਕਹਿ ਰਹੇ ਨੇ ਕਿ ਵੀ ਸਿਰਫ ਜਾਣ ਕੇ ਗੱਲਾਂ ਬਣਾਈਆਂ ਜਾ ਰਹੀਆਂ ਕਿ ਟਿਕਟ ਨਾ ਕਿਤੇ ਹੱਥੋਂ ਚਲੀ ਜਾਵੇ?
ਦੇਖੋ, ਇਹ ਹੈਗਾ ਲੋਟਸ ਆਪਰੇਸ਼ਨ 2।
ਠੀਕ ਹੈ ਜੀ।
ਲੋਟਸ ਆਪਰੇਸ਼ਨ 1 ਪਹਿਲਾਂ ਵੀ ਹੋ ਚੁੱਕਿਆ। ਉਸ ਟਾਈਮ ਵੀ ਇਲਜ਼ਾਮ ਲਾਏ ਸੀ ਵੀ ਬੀਜੇਪੀ ਵੱਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਲਾਲਚ ਦੇ ਕੇ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਜਿਸ ਦੀ ਸ਼ਿਕਾਇਤ ਵੀ ਕਰੀ ਗਈ ਸੀ। ਉਹ ਸ਼ਿਕਾਇਤ ਹਜੇ ਤੱਕ ਉੱਥੇ ਹੀ ਖੜੀ ਆ, ਉਹਦਾ ਵੀ ਅਜੇ ਤੱਕ ਕੋਈ ਕੁਛ ਨਹੀਂ ਬਣਿਆ।
ਹਾਂਜੀ।
ਹੁਣ ਵੀ ਇਹ ਜਿਹੜੀ ਆਪਣੀ ਨੌਜਵਾਨ ਲੜਕੀ ਹੈ, ਮੇਰਾ ਖਿਆਲ ਇਸ ਪਾਰਟੀ ਦੀ ਸਭ ਤੋਂ ਛੋਟੀ ਉਮਰ ਦੀ ਲੜਕੀ ਹੈ, ਹਾਂ, ਹਰਿਆਣਾ ਦੇ ਮੁੱਖ ਮੰਤਰੀ ਸੈਣੀ ਕੋਲੋਂ ਉਹਨਾਂ ਨੂੰ ਬੰਦ ਕਮਰਾ ਮੀਟਿੰਗ ਲਈ ਫੋਨ ਕੀਤਾ ਗਿਆ ਵੀ ਤੁਸੀਂ ਸਾਡੇ ਕੋਲ ਆਓ, ਤੁਹਾਨੂੰ ਪਾਰਟੀ ਜੁਆਇਨ ਕਰਾਈਏ, ਨਾਲੇ ਖੁੱਲ੍ਹ ਕੇ ਗੱਲਾਂ ਕਰੀਏ ਜੋ ਵੀ ਅੱਗੇ ਵਾਸਤੇ ਸੋਚਣਾ ਜਾਂ ਹੋਰ ਬੰਦੇ ਲਾਉਣੇ ਹੋਰ ਆ।
ਨਾਇਬ ਸਿੰਘ ਸੈਣੀ ਵੱਲੋਂ ਮਤਲਬ ਕਹਿੰਦੇ ਫੋਨ ਆਇਆ ਮੇਰੇ। ਹੂੰ। ਹਾਂਜੀ। ਹੂੰ ਹੂੰ ਹੂੰ। ਠੀਕ ਹੈ ਜੀ।
ਇਹਦੇ 'ਚ ਸੱਚਾਈ ਹੈ, ਦੇਖੋ ਕੁਛ ਵੀ ਕਹਿ ਸਕਦੇ, ਜੁਮਲਾ ਵੀ ਹੋ ਸਕਦਾ, ਕਿਉਂਕਿ ਉਹਨੂੰ ਚਰਚਾ ਜੋੜਨ ਵਾਸਤੇ ਜਾਂ ਕਿਸੇ ਨੂੰ ਬਦਨਾਮ ਕਰਨਾ, ਕਿਉਂਕਿ ਇਹਨੂੰ ਸਾਬਤ ਕਰਨਾ ਪੈਣਾ।
ਹੂੰ। ਹਾਂਜੀ।
ਕਿਤੇ ਤਾਂ ਦੇਖੋ ਫੋਨ ਜੇ ਕਰਿਆ ਤਾਂ ਫੋਨ ਕਾਲ ਵੀ ਹੋਊਗੀ ਔਰ ਤਕਰੀਬਨ ਕਾਲਾਂ ਰਿਕਾਰਡ ਹੁੰਦੀ ਹੈ, ਕੱਢ ਕੇ ਦਿਖਾ ਦਿਓ ਫਿਰ ਵੀ ਆਹ ਫੋਨ ਆਇਆ ਭਈ ਆ ਕਿਹਾ ਮੈਨੂੰ।
ਹੂੰ। ਹਾਂ, ਠੀਕ ਹੈ ਜੀ। ਹੂੰ।
ਪਰ ਇਹ ਚਰਚਾ ਜ਼ਰੂਰ ਛੇੜਦੀ ਹੈ, ਪਰ ਮੈਨੂੰ ਨਹੀਂ ਲੱਗਦਾ ਵੀ ਬੀਜੇਪੀ, ਕਿਉਂਕਿ ਬੀਜੇਪੀ ਨੂੰ ਹਜੇ ਲੋੜ ਨਹੀਂ ਇਹ ਇੱਕ ਦੋ ਕੈਂਡੀਡੇਟਾਂ ਨਾਲ ਉਹਨਾਂ ਦਾ ਕੁਛ ਨਹੀਂ ਵੱਟੀ ਦਾ।
ਠੀਕ ਹੈ। ਠੀਕ ਹੈ ਜੀ।
ਉਹਨਾਂ ਨੂੰ ਬਹੁਤ ਵੱਡੀ ਗਿਣਤੀ 'ਚ ਕੈਂਡੀਡੇਟ ਚਾਹੀਦੇ ਆ ਜੇ ਉਹ ਸਰਕਾਰ ਫਿਲਹਾਲ ਬਣਾਉਣਾ ਚਾਹੁੰਦੇ ਆ। ਜੇ ਆਉਣ ਵਾਲੇ ਸਮੇਂ ਲਈ, ਆਉਣ ਵਾਲੇ ਸਮੇਂ ਵਾਸਤੇ ਉਹਨਾਂ ਨੂੰ ਉਮੀਦਵਾਰਾਂ ਦੀ ਲੋੜ ਹੈਗੀ ਹੈ ਵੀ ਉਹ ਕਿਸੇ ਵੀ ਪਾਰਟੀ ਤੋਂ ਪੱਟ ਸਕਦੇ, ਉਹ ਆਮ ਆਦਮੀ ਪਾਰਟੀ ਤੋਂ ਨਹੀਂ, ਕਿਸੇ ਵੀ ਪਾਰਟੀ ਤੋਂ ਲੈ ਸਕਦੇ ਨੇ, ਕਿਉਂਕਿ ਉਹਨਾਂ ਨੇ ਜੇ ਪੰਜਾਬ ਦੇ ਵਿੱਚ ਵੱਧ ਸੀਟਾਂ 'ਤੇ ਲੜਦਾ ਤਾਂ ਉਹਨਾਂ ਨੂੰ ਆਪਣੇ ਉਮੀਦਵਾਰ ਚਾਹੀਦੇ ਆ।
ਹੂੰ ਹੂੰ।
ਉਮੀਦਵਾਰ ਉਹਨਾਂ ਕੋਲ ਆਪਦੇ ਹੈ ਨਹੀਂ, ਉਹ ਉਹਨਾਂ ਨੂੰ ਉਧਾਰੇ ਲੈਣੇ ਹੀ ਪੈਣਗੇ, ਉਹ ਕਿਸੇ ਪਾਰਟੀ 'ਚੋਂ ਹੋ ਸਕਦੇ।
ਠੀਕ ਹੈ। ਇਹ ਪਿੱਛੇ ਇਲਜ਼ਾਮ ਵੀ ਉਹਨਾਂ ਦੇ ਲੱਗਿਆ ਸੀ ਕਿ ਜਦੋਂ ਦਿੱਲੀ ਵੋਟਾਂ ਪਈਆਂ ਨੇ ਕਿ ਉਦੋਂ ਵੀ ਆਮ ਆਦਮੀ ਪਾਰਟੀ ਦੇ ਕਹਿੰਦੇ ਕਾਫੀ ਲੀਡਰਾਂ ਨੂੰ ਜਿਹੜੀ 25-25 ਕਰੋੜ ਦੀ ਕਹਿ ਦਈਏ ਕਿ ਆਫਰ ਆਈ ਸੀ ਕਿ ਤੁਸੀਂ ਛੱਡ ਕੇ ਸਾਡੇ ਵਾਲੇ ਪਾਸੇ ਆ ਜਾਓ, ਉਸ ਗੱਲ ਨੂੰ ਵੀ ਦੇਖਦੇ ਹੋ?
ਤੇ ਉਹ ਤੇ ਕੀ ਵਿੱਚ ਕੀ ਨਾ, ਜਿਵੇਂ ਹੁਣ ਪਿੱਛੇ ਮਨੀਸ਼ ਸਿਸੋਦੀਆ ਨੇ ਕਿਹਾ ਸੀ ਵੀ ਕੁਛ ਵੀ ਕਰੋ, ਦੰਡ ਦੇ ਵੀ ਕੁਛ ਵੀ ਕਰੋ, ਵੀ ਆਪਾਂ ਜਿੱਤਣੇ ਚਾਹੀਦੇ ਆ, ਤਾਂ ਫਿਰ ਉਹ ਉਹਨਾਂ ਦੇ ਕਿਹੜਾ ਚੂੜੀਆਂ ਪਈਆਂ, ਉਹ ਵੀ ਵਰਤਦੇ ਆ।
ਸ਼ਾਮ ਦਾਮ ਦੰਡ ਵੇਦ, ਹਾਂਜੀ, ਠੀਕ ਹੈ ਜੀ। ਠੀਕ ਹੈ। ਠੀਕ ਹੈ।
ਉਹ ਤਾਂ ਦੇਖੋ ਸਾਰਿਆਂ ਕੋਲ ਹੀ ਹੈ।
ਹੂੰ
ਇਹ ਤਾਂ ਵਿਕਾਊ ਮਾਲ ਕਿਹਦੇ ਕੋਲ ਹੈ? ਦੇਖੋ ਤੁਹਾਡੇ ਕੋਲ ਵਿਕਾਊ ਮਾਲ ਕਿਉਂ ਇਕੱਠਾ ਕਰਿਆ ਤੁਸੀਂ? ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਬੰਦੇ ਵਿਕ ਸਕਦੇ ਆ, ਤੁਸੀਂ ਵਿਕਾਊ ਮਾਲ ਕਿਉਂ ਇਕੱਠਾ ਕਰਿਆ, ਕਿਉਂ ਪਹਿਰਾ ਲਾਉਂਦੇ?
ਹੂੰ। ਠੀਕ ਹੈ।
ਉਹਨਾਂ ਨੂੰ ਸਟਰੋਂਗ ਬਣਾ ਕੇ ਰੱਖੋ ਵੀ ਕੋਈ ਉਹਨਾਂ ਦੀ ਕੋਈ ਉਹ ਨਾ।
ਇਹ ਕਿਤੇ ਨਾ ਕਿਤੇ ਟਿਕਟ ਨੂੰ ਵੀ ਤੁਸੀਂ ਦੇਖਦੇ ਹੋ ਕਿ ਘਬਰਾਹਟ ਹੋਈ ਵੀ ਆ ਕਿ ਆਮ ਆਦਮੀ ਪਾਰਟੀ ਦਾ ਕੋਈ ਵੀ ਮਤਲਬ ਕਹਿ ਸਕਦੇ ਹਾਂ ਆਪਾਂ ਜਿਹੜੇ ਐਮਐਲਏ ਨੇ ਉਹ ਤਕਰੀਬਨ ਕਹਿ ਨਹੀਂ ਸਕਦੇ ਕਿ ਮੇਰੀ ਟਿਕਟ ਮੇਰੇ ਹਲਕੇ ਦੇ ਵਿੱਚੋਂ ਪੱਕੀ ਆ, ਕੰਮਾਂ ਨੂੰ ਦੇਖਦੇ ਹੋਏ। ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਫਿਰ?
ਸ਼ਾਇਦ ਜਿੰਦਰ ਜੀ ਤੁਹਾਡੇ ਯਾਦ ਹੋਵੇ, ਆਪਾਂ ਕੁਛ ਕਿਸੇ ਇੱਕ ਐਪੀਸੋਡ ਦੇ ਵਿੱਚ ਗੱਲ ਕਰੀ ਸੀ ਵੀ ਸਭ ਤੋਂ ਵੱਧ ਜਿਹੜਾ ਖਤਰਾ ਉਹ ਮਾਲਵਾ ਖੇਤਰ ਦੇ ਵਿੱਚ ਦੇ ਉਮੀਦਵਾਰਾਂ ਨੂੰ ਆ, ਵੀ ਮਾਲਵਾ ਖੇਤਰ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ ਉਹਨਾਂ ਦੀ ਕੋਈ ਰਿਪੋਰਟ ਉੱਪਰ ਬਾਹਲੀ ਵਧੀਆ ਨਹੀਂ ਗਈ ਵੀ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਚਿਹਰੇ ਬਦਲੇ ਜਾਣਗੇ।
ਹੂੰ। ਠੀਕ ਹੈ ਜੀ।
ਉਹ ਕਿਹਦਾ ਕਿਹਦਾ ਨੰਬਰ ਲੱਗਦਾ ਇਹ ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਜਿੱਥੇ ਕੁਛ ਨਵੇਂ ਉਮੀਦਵਾਰ ਹੈਗੇ ਸੀ ਇਹ, ਉਹ ਵੀ ਇਹਨਾਂ ਦੇ ਨਾਲ ਪੈਰਲਲ ਵੀ ਇੱਕ ਇੱਕ ਦੋ ਦੋ ਉਦੋਂ ਖੜ੍ਹੇ ਸੀ, ਹੁਣ ਸ਼ਾਇਦ ਉਹਨਾਂ ਨੂੰ ਮੌਕਾ ਮਿਲ ਜੇ।
ਹੂੰ। ਠੀਕ ਹੈ ਜੀ, ਨਾਲ।
ਹਾਂ, ਜਿਵੇਂ ਹੁਣ ਆਪਾਂ ਹਲਕਾ ਰਾਮਪੁਰਾ ਫੂਲ ਤੋਂ ਹੀ ਲੈ ਲਓ, ਬਲਕਾਰ ਸਿੰਘ ਸਿੱਧੂ ਆ, ਠੀਕ ਆ, ਉਹ ਆਪਦੇ ਆਪ ਨੂੰ ਪੂਰਾ ਦਾਅਵੇਦਾਰ ਮੰਨ ਰਿਹਾ ਵੀ ਮੈਂ ਹੀ ਇੱਥੋਂ ਕਰੂੰਗਾ, ਪਰ ਜੇ ਪਾਰਟੀ ਚਾਹੇ ਤਾਂ ਉਹਦੇ ਦੋ ਨੰਬਰ ਕੈਂਡੀਡੇਟ ਖੜ੍ਹੇ ਨੇ ਇੰਦਰਜੀਤ ਸਿੰਘ ਮਾਨ, ਉਹ ਵੀ ਪੂਰੇ ਲੋਕਾਂ ਦੇ ਲੋਕਪ੍ਰਿਯ ਨੇ, ਉਹ ਵੀ ਪੂਰੇ ਬਰਾਬਰ ਚੱਲ ਰਹੇ ਨੇ।
ਹਾਂਜੀ। ਹੂੰ। ਠੀਕ ਹੈ ਜੀ। ਹੂੰ। ਠੀਕ ਹੈ ਜੀ। ਠੀਕ ਹੈ ਜੀ। ਹੂੰ
ਜਿਵੇਂ ਕਾਂਗਰਸ ਦੇ ਵੀ ਕਿਸੇ ਨਾ ਕਿਤੇ ਚਲਾਇਆ ਸੀ ਨਾ ਵੀ ਇੱਕ ਥਾਂ 'ਤੇ ਦੋ ਦੋ ਕਰਕੇ ਰੱਖੋ, ਵੀ ਜੇ ਇੱਕ ਕੋਈ ਕਰਦਾ ਤਾਂ ਦੂਸਰੇ ਨੂੰ ਕਰ ਲਓ, ਇਸ ਤਰ੍ਹਾਂ ਇਹਨਾਂ ਦੇ ਵੀ ਪੈਰਲਲ ਦੇ ਵਿੱਚ ਚੱਲਦੇ, ਬਠਿੰਡੇ ਵੀ ਚੱਲ ਰਹੇ ਆ।
ਹੂੰ।
ਦੇਖੋ ਬਠਿੰਡੇ ਜਿਹੜੇ ਜਿੱਤੇ ਸੀ ਮਾਸਟਰ ਜੀ, ਉਹਨਾਂ ਦੇ ਬਰਾਬਰ ਹੁਣ ਉਹ ਨੌਜਵਾਨ ਮੁੰਡਾ ਮਹਿਤਾ ਉਹ ਪੂਰਾ ਦੇ ਰਿਹਾ, ਦਿਹਾਤੀ ਦੇ ਵਿੱਚ ਵੀ ਉਹ ਭੱਲਾ ਸਾਹਿਬ ਪੂਰੇ ਦੇ ਰਹੇ ਆ।
ਠੀਕ। ਹੂੰ। ਠੀਕ, ਹਾਂਜੀ। ਠੀਕ ਹੈ।
ਹਰ ਥਾਂ 'ਤੇ ਦੇਖੋ ਕਿਤੇ ਨਾ ਕਿਤੇ ਕੋਸ਼ਿਸ਼ ਚੱਲ ਰਹੀ ਹੈ ਵੀ ਨਵਿਆਂ ਨੂੰ ਮੌਕਾ ਮਿਲੂਗਾ ਔਰ ਮਾਲਵਾ ਖੇਤਰ 'ਚ ਇਹਦਾ ਜ਼ਿਆਦਾ ਪ੍ਰਭਾਵ ਪਊਗਾ।
ਹੂੰ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਹੋਰ ਅੱਜ ਕੱਲ੍ਹ ਇੱਕ ਹੋਰ ਅਫਵਾਹਾਂ ਉੱਠ ਗਈਆਂ ਕਿ ਆਮ ਆਦਮੀ ਪਾਰਟੀ ਦੇ ਪਹਿਲਾਂ ਲੁਧਿਆਣਾ ਤੋਂ ਨੇ ਪੱਪੀ ਪਰਾਸ਼ਰ ਜੀ, ਉਹਨਾਂ ਨੂੰ ਧਮਕੀ ਆ ਚੁੱਕੀ ਹੈ। ਹੁਣ ਕੱਲ੍ਹ ਦੀ ਜੇਕਰ ਗੱਲ ਕਰੀਏ ਤਾਂ ਕੁਲਵੰਤ ਸਿੰਘ ਸਿੱਧੂ ਨੇ ਆਤਮਨਗਰ ਦੇ ਵਿੱਚ ਲੁਧਿਆਣਾ ਤੋਂ ਹੀ ਐਮਐਲਏ, ਉਹਨਾਂ ਨੂੰ ਵੀ ਆ ਚੁੱਕੀਆਂ ਨੇ। ਪਰਾਸ਼ਰ ਜੀ ਤਾਂ ਤੁਸੀਂ ਮੰਨ ਲਓ ਕਹਿੰਦੇ ਉਹਨਾਂ ਨੇ ਜਿਹੜੀ ਜ਼ੈਡ ਸਿਕਿਉਰਿਟੀ ਆਪਦੀ ਬੁਲਟ ਪ੍ਰੂਫ ਗੱਡੀ ਲੈ ਲਈ ਆ। ਕੀ ਲੱਗਦਾ ਕਿ ਉਹਨਾਂ ਟਾਈਮ ਤੱਕ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਹੋਰ ਵਰਕਰਾਂ ਨੂੰ ਵੀ ਆ ਸਕਦੀ ਧਮਕੀਆਂ ਜਾਂ ਇੱਕ ਸ਼ੜਯੰਤਰ ਰਚਿਆ ਜਾ ਰਿਹਾ ਕੋਈ ਨਾ ਕੋਈ?
ਦੇਖੋ, ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ, ਸ਼ੜਯੰਤਰ ਵੀ ਹੋ ਸਕਦਾ, ਇਹ ਜਦੋਂ ਕੁਰਸੀ 'ਤੇ ਬੈਠੇ ਤਾਂ ਨਸ਼ਾ ਵੀ ਹੋ ਸਕਦਾ ਵੀ ਚਲੋ ਉਹ ਇੰਨੇ ਗਨਮੈਨ ਲਈ ਫਿਰ ਤਾਂ ਮੈਂ ਵੀ ਲਈ ਫਿਰਾਂ, ਕਿਉਂਕਿ ਪ੍ਰਭਾਵ ਪੈਂਦਾ ਜਦੋਂ ਆਪਾਂ ਕਿਸੇ ਫੰਕਸ਼ਨ 'ਚ ਜਾਂਦੇ ਹਾਂ, ਆਪਣੇ ਨਾਲ 2, 5, 10 ਹੋਣ, ਉਹਦਾ ਪ੍ਰਭਾਵ ਪੈਂਦਾ ਹੀ ਪੈਂਦਾ ਗਾ।
ਹੂੰ। ਹਾਂਜੀ ਹਾਂਜੀ।
ਪਰ ਇੱਥੇ ਇੱਕ ਗੱਲ ਸੋਚਣ ਵਾਲੀ ਇਹ ਹੈ ਵੀ ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਤੋਂ ਤੁਸੀਂ ਦੇਖ ਲਓ ਵੀ ਲੀਡਰਾਂ ਨੂੰ ਨਹੀਂ ਖਤਰਾ ਹੋਇਆ, ਪਰ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਵਿੱਚ ਸੂਬੇ ਦੀ ਜਨਤਾ ਨੂੰ ਖਤਰਾ ਹੋਇਆ ਪਿਆ।
ਹੂੰ। ਠੀਕ ਹੈ। ਹੂੰ।
ਕਿੰਨੇ ਹੀ ਤੁਸੀਂ ਪਿਛਲੀ ਵਾਰ ਵੀ ਆਪਾਂ ਕਰੇ ਸੀ ਅੰਕੜੇ ਕੱਢੇ ਸੀ ਵੀ ਕਿੰਨੇ ਲੋਕ ਗੋਲੀਆਂ ਨਾਲ ਮਾਰੇ ਜਾ ਚੁੱਕੇ ਨੇ, ਨਜਾਇਜ਼ ਤੌਰ 'ਤੇ ਉਹਨਾਂ ਦੀ ਹੱਤਿਆ ਕੀਤੀ ਜਾ ਚੁੱਕੀ ਹੈ, ਜਿਹਦੇ ਵਿੱਚ ਸਿੱਧੂ ਮੂਸੇਵਾਲਾ ਲੈ ਲਓ, ਹੋਰ ਵੱਡੇ ਵੱਡੇ ਸੈਲੀਬ੍ਰਿਟੀ ਵੀ ਸ਼ਾਮਲ ਨੇ, ਪਰੰਤੂ ਸਿਕਿਉਰਟੀਆਂ ਮਿਲ ਰਹੀਆਂ ਨੇ ਇਹਨਾਂ ਨੂੰ।
ਹਾਂਜੀ। ਠੀਕ ਹੈ।
ਆਮ ਜਨਤਾ ਫਿਰ ਕਿੱਥੇ ਜਾਊਗੀ? ਆਮ ਜਨਤਾ ਤਾਂ ਰੋਜ਼ ਮਰ ਰਹੀ ਹੈ। ਅੱਗੀ ਗੱਲ ਉਹ ਇਨਸਾਨ ਨਹੀਂ, ਉਹਨਾਂ ਦੇ ਵਿੱਚ ਉਹ ਕਿਸੇ ਮਾਂ ਦੇ ਪੁੱਤ ਨਹੀਂ, ਉਹਨਾਂ ਦੀ ਸਿਕਿਉਰਟੀ ਕੌਣ ਕਰੂ?
ਹਾਂਜੀ।
ਤੁਸੀਂ ਤਾਂ ਬੁਲਟ ਪ੍ਰੂਫ ਗੱਡੀਆਂ ਲੈ ਲਈਆਂ ਭਾਈ।
ਠੀਕ ਹੈ। ਹਾਂਜੀ, ਆਮ ਪਬਲਿਕ ਵਾਸਤੇ।
ਆਮ ਪਬਲਿਕ ਵਾਸਤੇ ਕੀ ਹੈ?
ਠੀਕ।
ਤੁਸੀਂ ਉਹ ਲਾ ਲਓ ਵੀ ਜਿੰਨੀ ਆਮ ਪਬਲਿਕ ਦੀ ਰੱਖਿਆ ਨੂੰ ਪੁਲਿਸ ਆ, ਉਨੀ ਇਹ ਲੋਕਾਂ ਦੀ ਰੱਖਿਆ ਵਾਸਤੇ ਉਨੀ ਪੁਲਿਸ ਰੱਖੀ ਵੀ ਹੈ, ਚਾਹੇ ਉਹ ਮੁੱਖ ਮੰਤਰੀ ਹੈ, ਚਾਹੇ ਉਹਦੇ ਅੱਗੇ ਰਿਸ਼ਤੇਦਾਰ ਆ, ਚਾਹੇ ਉਹ ਸਾਬਕਾ ਮੁੱਖ ਮੰਤਰੀ ਹੈ, ਚਾਹੇ ਉਹਦੇ ਅੱਗੇ ਰਿਸ਼ਤੇਦਾਰ ਆ, ਜਾਂ ਕੋਈ ਕਿਸੇ ਸੰਸਥਾ ਨਾਲ ਜੁੜਿਆ, ਚਾਹੇ ਉਹ ਧਾਰਮਿਕ ਸੰਸਥਾ ਹਿੰਦੂ ਆ ਜਾਂ ਸਿੱਖ ਆ ਜਾਂ ਕੋਈ ਵੀ ਹੈ ਕਮਿਊਨਿਟੀ, ਜਿਹੜੇ ਹਾਈ ਲੈਵਲ ਦੇ ਬੰਦੇ ਆ, ਉਹਨਾਂ ਕੋਲੇ ਵੀ ਸਿਕਿਉਰਟੀਆਂ ਨੇ।
ਹੂੰ। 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 ਠੀਕ ਹੈ।
ਕੁਝ ਹੋਰ ਵੀ ਹੈ ਬੰਦੇ ਜਿਹੜੇ ਕਹਿੰਦੇ ਸਾਨੂੰ, ਉਹਨਾਂ ਨੂੰ ਵੀ ਸਿਕਿਉਰਟੀ, ਹਰ ਇੱਕ ਬੰਦੇ ਨੂੰ ਸਿਕਿਉਰਟੀ ਹੁੰਦੀ, ਪਰ ਆਮ ਬੰਦੇ ਦੀ ਸਿਕਿਉਰਟੀ ਕਿੱਥੇ ਹੈ? ਆਮ ਬੰਦੇ ਦੀ ਸਿਕਿਉਰਟੀ ਦਾ ਪਹਿਲਾਂ ਦੇਖਣਾ ਚਾਹੀਦਾ।
ਹੂੰ।
ਬਾਕੀ ਜੇ ਤੁਹਾਨੂੰ ਲੱਗਦਾ ਜੇ ਤੁਹਾਡੇ ਐਮਐਲਏ ਹਿਫਾਜ਼ਤ ਮਹਿਫੂਜ਼ ਨਹੀਂ ਹੈ, ਤਾਂ ਫਿਰ ਆਮ ਜਨਤਾ ਮਹਿਫੂਜ਼ ਕਿੱਥੋਂ?
ਹੂੰ।
ਜਦੋਂ ਉਹਨਾਂ ਨੂੰ ਧਮਕੀਆਂ ਮਿਲੀ ਜਾਂਦੀਆਂ ਨੇ ਤੁਹਾਡੇ ਰਾਜ ਦੇ ਵਿੱਚ, ਦੂਜੇ ਬੰਦੇ ਦਾ ਕੀ ਵੱਟੀ ਦਾ ਜੀ?
ਹੂੰ। ਠੀਕ ਹੈ ਜੀ। ਹੋਰ ਆਪਾਂ ਪਿਛਲੇ ਤੇ ਪੋਡਕਾਸਟ ਦੇ ਵਿੱਚ ਗੱਲਬਾਤ ਵੀ ਕੀਤੀ ਸੀ ਹਲਕੇ ਰਾਮਪੁਰੇ ਨੂੰ ਲੈ ਕੇ ਜੀ। ਉੱਥੇ ਤੁਸੀਂ ਮੰਨ ਲਓ ਕਹਿਤਾ ਸੀ ਕਿ ਜਿਹੜੀ ਹਲਕਾ ਬਲਕਾਰ ਸਿੱਧੂ ਦੇ ਨਾਲ ਕੁਝ ਕੁ ਬੰਦੇ ਹੈਗੇ ਨੇ, ਤੁਸੀਂ ਸ਼ਬਦ ਵਰਤ ਲਏ ਚਮਚਾ, ਉਹ ਉਸ ਨੂੰ ਵੀ ਦੇਖ ਕੇ ਕਈ ਬੰਦੇ ਨਾ ਨਾਰਾਜ਼ ਹੋ ਗਏ ਕਿ ਸਾਨੂੰ ਚਮਚਾ ਕਹਿਤਾ, ਹਾਲਾਂਕਿ ਆਪਾਂ ਕਿਸੇ ਦਾ ਨਾਮ ਨਹੀਂ ਲਿਆ ਸੀ, ਪਰ ਟਿੱਪਣੀਆਂ ਸ਼ੁਰੂ ਹੋ ਗਈਆਂ। ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਸਿੱਧਾ ਇਕੱਲਾ ਬਲਕਾਰ ਸਿੰਘ ਸਿੱਧੂ ਤੇ ਨਹੀਂ ਕਿਹਾ, ਮੈਂ ਸਾਰੇ ਲੀਡਰਾਂ ਨੂੰ ਕਿਹਾ, ਚਾਹੇ ਉਹ ਗੁਰਪ੍ਰੀਤ ਕਾਂਗੜ ਨੇ ਜਾਂ ਸਿਕੰਦਰ ਸਿੰਘ ਮਲੂਕਾ ਜਾਂ ਕੋਈ ਉਹ ਵੀ ਹੋਰ ਆ, ਉਹ ਕਿਸੇ ਵੀ ਖੇਤਰ ਦੇ ਵਿੱਚ ਆ, ਕੋਈ ਆਪਣੇ ਨਹੀਂ ਹੈ।
ਹੂੰ। ਹੂੰ। ਹੂੰ।
ਤੁਸੀਂ ਬਰਨਾਲੇ ਵਗ ਜਾਓ, ਮੀਤ ਹੇਅਰ ਵਗ ਜਾਓ, ਅੱਗੇ ਵਗ ਜਾਓ, ਜਿਹਦੇ ਮਰਜ਼ੀ ਕੋਲੇ ਵਗ ਜਾਓ,
ਹੂੰ। ਹੂੰ। ਹੂੰ।
ਉਹਦੇ ਨਾਲ ਬੰਦੇ ਤਾਂ ਹੈਗੇ ਆ ਨਾ।
ਹੂੰ।
ਹੁਣ ਤੁਸੀਂ ਇੱਕ ਚੀਜ਼ ਇੱਥੇ ਨੋਟ ਕਰਨ ਵਾਲੀ ਹੈ, ਇੱਕ ਹੁੰਦਾ ਵਰਕਰ, ਇੱਕ ਹੁੰਦਾ ਚਮਚਾ, ਇਹਨਾਂ 'ਚ ਜ਼ਮੀਨ ਆਸਮਾਨ ਦਾ ਫਰਕ ਆ।
ਠੀਕ ਹੈ। ਠੀਕ। ਕਿਵੇਂ, ਉਹ ਵੀ ਸਾਡੇ ਦਰਸ਼ਕਾਂ ਨੂੰ ਸਮਝਾ ਦਿਓ, ਕਲੀਅਰ ਹੋ ਜੇ ਮਾੜਾ ਜਿਹਾ।
ਜਿਹੜਾ ਤਾਂ ਹੁੰਦਾ ਵਰਕਰ, ਉਹ ਦਿਲੋਂ ਜੁੜਿਆ ਹੁੰਦਾ, ਦਿਲੋਂ ਪਾਰਟੀ ਲਈ ਕੰਮ ਕਰਦਾ, ਬੇ ਲਾਲਚ ਤੋਂ ਕਰਦਾ, ਠੀਕ ਹੈ।
ਹੂੰ।
ਇੱਕ ਹੁੰਦੇ ਆ ਚਮਚੇ।
ਠੀਕ। ਹੂੰ।
ਚਮਚਾ ਜਿਵੇਂ ਕਹਿੰਦੇ ਨਾ ਵੀ ਉਹ ਚਮਚੇ ਮੂਹਰੇ ਜਾਂ ਡੋਂਗਾ ਰੱਖ ਦੋ ਤੇ ਚਾਹੇ ਕੁਰਸੀ ਰੱਖ ਦੋ, ਉਹਨੇ ਖਾਲੀ ਕਰ ਦੇਣਾ।
ਹੂੰ।
ਉਹਨਾਂ ਨੂੰ ਕੋਈ ਮਤਲਬ ਨਹੀਂ ਕਿਹੜੀ ਪਾਰਟੀ ਦੀ ਸਰਕਾਰ ਹੈ, ਕਿਹੜਾ ਕੁਛ ਆ, ਕੋਈ ਉਹਨਾਂ ਨੂੰ ਇੱਜ਼ਤ ਨਹੀਂ, ਉਹਦੇ ਤੇ ਜਿੰਨੀ ਮਰਜ਼ੀ ਤੁਸੀਂ ਬੇਇੱਜ਼ਤੀ ਕਰੀ ਜਾਓ, ਕੋਈ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਠੀਕ ਹੈ। ਹੂੰ। ਠੀਕ ਹੈ। ਹੂੰ।
ਤੁਸੀਂ ਉਹਨੂੰ ਕਹਿੰਦੇ ਵੀ ਗੈਟ ਆਊਟ, ਅੱਜ ਤੋਂ ਬਾਅਦ ਬੜੀ ਨਾ, ਤੁਹਾਨੂੰ ਅਗਲੇ ਦਿਨ ਫੇਰ ਬਾਅਦ 'ਚ ਬੈਠਾ ਮੈਨੂੰ ਕਿਉਂ ਉਹਦਾ ਸਰਦਾ ਨਹੀਂ। ਉਹ ਹੁੰਦੇ ਚਮਚੇ।
ਠੀਕ ਹੈ ਜੀ।
ਕੋਈ ਸਰਕਾਰ ਆ ਗਈ, ਮੰਨ ਲਓ ਤੁਸੀਂ ਵੋਟਾਂ 'ਚ ਦੇਖੋਗੇ, ਉਹ ਨਾਅਰੇਬਾਜ਼ੀ ਉੱਧਰ ਲਾਈ ਜਾਂਦਾ, ਪੁਰਾਣੀਆਂ ਵੀਡੀਓ ਕੱਟ ਖੁਦ ਲੀਡਰ ਕੱਢ ਕੇ ਦੇਖ ਲੈਣਾ ਵੀ ਉਹ ਫਿਰਦਾ ਤਾਂ ਦੂਜੀ ਪਾਰਟੀ ਨਾਲ ਸੀ, ਅੱਜ ਮੂਹਰੇ ਤੁਹਾਡੇ ਕੋਲੇ ਬੈਠਾ, ਕਿਉਂਕਿ ਉਹਨਾਂ ਕੋਲੇ ਟ੍ਰਿਕਾਂ ਵਾਲੀਆਂ ਨੇ।
ਹੂੰ। ਠੀਕ ਹੈ ਜੀ।
ਉਹ ਮੰਨ ਲਓ ਕੋਈ ਚਾਚਾ ਤਾਇਆ ਫੜ ਲਿਆ ਜਾਂ ਜਿਹੜੇ ਜਿਹੜੇ ਲੀਡਰ ਉਹਦੇ ਨਾਲ ਹੌਲੀ ਹੌਲੀ ਜਾਣ ਲੱਗੇ।
ਹੂੰ। ਹੂੰ।
ਜਿਹੜੇ ਮਤਲਬ
ਮੰਨ ਲਓ ਮੈਂ ਪੱਤਰਕਾਰ ਆ, ਮੈਨੂੰ ਉਹ ਕੱਢ ਕੇ ਵੀ ਜਦੋਂ ਜਾਓਗੇ ਮੈਨੂੰ ਵੀ ਐਮਐਲਏ ਸਾਹਿਬ ਨੂੰ ਮਿਲਾ ਲਈਓ, ਚੱਲ ਕੋਈ ਗੱਲ ਨਹੀਂ, ਆਪਾਂ ਕਹਿੰਦੇ ਕੋਈ ਗੱਲ ਨਹੀਂ, ਫੋਟੋ ਕਰਾਉਂਦੇ। ਇੱਕ ਦੋ ਵਾਰੀ ਗਏ, ਉਸ ਤੋਂ ਬਾਅਦ ਬਾਹਰ ਬਾਹਰ ਦੇ ਆਪਦਾ ਆਪ ਸਿੱਧਾ ਜਾਣ ਲੱਗ ਜਾਂਦੇ ਆ। ਇਹ ਉਹ ਚਮਚੇ ਆ, ਇਹਨਾਂ ਤੋਂ ਮੈਂ ਪਹਿਲਾਂ ਵੀ ਕਿਹਾ ਬਚਣ ਦੀ ਲੋੜ ਆ, ਮੈਂ ਹੁਣ ਵੀ ਇੱਕ ਟੋਕ ਕੇ ਕਹਿੰਦਾ ਵੀ ਇਹਨਾਂ ਤੋਂ ਬਚਣ ਦੀ ਲੋੜ ਆ, ਸਾਰੇ ਲੀਡਰਾਂ ਨੂੰ ਬਚਣ ਦੀ ਲੋੜ ਆ।
ਠੀਕ ਹੈ ਜੀ।
ਵੀ ਜਿਹੜੇ ਚਮਚੇ ਹੁੰਦੇ ਆ, ਇਹ ਚਾਹੇ ਉਹ ਸਟੀਲ ਦਾ ਹੋਵੇ ਤੇ ਚਾਹੇ ਚਾਂਦੀ ਦਾ ਹੋਵੇ, ਇਹ ਭਾਂਡਾ ਖਾਲੀ ਕਰਕੇ ਹੀ ਛੱਡਦੇ ਨੇ। ਤੋਂ ਆਪਦਾ ਜੇ ਕੋਈ ਬਚਾਅ ਕਰ ਸਕਦੇ ਹੋ ਕਰੋ, ਵਰਕਰਾਂ ਦੀ ਕਦਰ ਕਰੋ।
ਠੀਕ ਹੈ ਜੀ।
ਵਿਚਾਰੇ ਵਰਕਰ ਮੰਜੇ ਜਾਂਦੇ ਆ, ਇਹ ਫਾਇਦਾ ਲੈ ਜਾਂਦੇ ਨੇ।
ਹਾਂ, ਠੀਕ ਹੈ ਜੀ।
ਜਿਹੜੇ ਕੋਈ ਕਿਸੇ ਦਾ ਨੁਕਸਾਨ ਹੁੰਦਾ, ਚਾਹੇ ਉਹ ਨਿੱਜੀ ਹੋ ਜਾਏ, ਚਾਹੇ ਪੈਸੇ ਤੇ ਲੱਪਣੀ ਹੋ ਜਾਏ, ਜਾਂ ਕਿਸੇ ਦੇ ਕੋਈ ਸੱਟ ਪੇਟ ਲੱਗਦੀ ਹੈ, ਉਹ ਵਰਕਰ ਤੇ ਲੱਗਦੀ ਹੈ ਹਮੇਸ਼ਾ।
ਠੀਕ ਹੈ ਜੀ।
ਜੇ ਕਦੇ ਵੋਟਾਂ ਦੌਰਾਨ ਵੀ ਕੋਈ ਗੋਲੀ ਚੱਲੇ ਜਾਂ ਕੋਈ ਹੋਰ ਹੋਵੇ, ਉਹ ਵਰਕਰ ਦੇ ਵੱਜਦੀ ਹੁੰਦੀ ਹੈ, ਚਮਚੇ ਦੇ ਨਹੀਂ ਵੱਜਦੀ, ਕਿਉਂਕਿ ਚਮਚਾ ਆਪਦਾ ਹਿਫਾਜ਼ਤ ਕਰਕੇ ਲੈ ਕੇ ਜਾਂਦਾ।
ਠੀਕ ਹੈ। ਠੀਕ।
ਨਾ ਚਮਚੇ ਦਾ ਦੂਜੀ ਪਾਰਟੀ ਨੁਕਸਾਨ ਕਰੇ। ਕਿਉਂ ਕੋਈ ਆ ਜਾਏ, ਉਹਨੇ ਜਾ ਕੇ ਅੰਦਰ ਕਦੀ ਪੈਰ ਫੜ ਲੈਣੇ।
ਹਾਂ, ਇਹ ਵੀ ਗੱਲ ਠੀਕ ਹੈ ਜੀ।
ਉਹਨੇ ਅੰਦਰ ਕਦੀ ਪੈਰ ਫੜਦਾ, ਉਹ ਥੋੜ੍ਹੀ ਦੇਖਦੇ ਆ ਕਿਸੇ ਨੂੰ।
ਹਾਂ, ਸਹੀ। ਕਿਤੇ ਨਾ ਕਿਤੇ ਇਹ ਵੀ ਹੁੰਦਾ ਕਿ ਜਿਹੜੇ ਆਪਾਂ ਕਹਿੰਦੇ ਚਮਚੇ, ਆਪਾਂ ਕਹਿ ਦਈਏ ਕਿ ਜਿਹੜੇ ਵਰਕਰ ਦਿਲੋਂ ਤੁਸੀਂ ਕਹਿੰਦੇ ਹੋ ਕਿ ਜਿਹੜੇ ਮਿਹਨਤ ਕਰਨ ਹੁੰਦੇ ਆ, ਕਿ ਉਹਨਾਂ ਦੀ ਛਵੀ ਵੀ ਕਿਤੇ ਨਾ ਕਿਤੇ ਖਰਾਬ ਕਰ ਦਿੰਦੇ ਆ।
ਜੀ, ਉਹ ਵਰਕਰ ਨਾਰਾਜ਼ ਹੋ ਕੇ ਪਾਸੇ ਹੋ ਜਾਂਦੇ, ਜਦੋਂ ਵਰਕਰ ਦੀ ਸੁਣਵਾਈ ਨਹੀਂ ਹੁੰਦੀ, ਉਹ ਖਿੱਚ ਜਾਂਦੇ ਨੇ ਯਾਰ ਵੀ ਇਹ ਨਾਲੇ ਤਾਂ ਆਪਾਂ ਨੂੰ ਗਾਲਾਂ ਕੱਢਦਾ ਸੀ ਵੋਟਾਂ ਵੇਲੇ, ਅੱਜ ਇਹ ਮੂਹਰੇ ਹੋਇਆ ਬੈਠਾ। ਕਿਉਂ ਉਹ ਜਿਵੇਂ ਉਹ ਕਹਿੰਦੇ ਨੇ ਹਵਾ ਚੱਲਦਾ ਲੀਡਰ ਨੂੰ, ਉਹ ਬਸ ਐਂ ਕਰੀ ਜਾਂਦਾ, ਲੱਤਾਂ ਘੁੱਟਦੀਆਂ, ਹੋਰ ਘੁੱਟਦੀਆਂ, ਉਹ ਲੀਡਰ ਨੂੰ ਵੀ ਲੱਗਦਾ ਵੀ ਸਾਰਾ ਦਿਨ ਚੱਲ, ਉਹ ਚਮਚਾ ਦੂਜਿਆਂ ਨੂੰ ਵੀ ਨਾਲ ਖਰਾਬ ਕਰਦਾ।
ਹੂੰ ਹੂੰ ਠੀਕ ਹੈ ਜੀ।
ਵਰਕਰ ਅੱਧੇ ਵਰਕਰ ਤੋਂ ਟੁੱਟ ਟੁੱਟ ਚਲੇ ਜਾਂਦੇ ਆ ਵੀ ਇੱਥੋਂ ਹੀ ਕਰਾ ਲਓ ਜੀ ਫਿਰ।
ਹਾਂ, ਠੀਕ ਹੈ ਜੀ।
ਇਸ ਕਰਕੇ ਬਾਰ-ਬਾਰ ਕਹਿਣਾ, ਹਿੱਕ ਠੋਕ ਕੇ ਕਹਿਣਾ ਵੀ ਇਹਨਾਂ ਚਮਚਿਆਂ ਤੋਂ ਬਚਾਅ ਕਰ ਲਓ ਆਪਦਾ। ਪਹਿਲਾਂ ਮੰਜੇ ਵੇ ਹੈ, ਪਿਛਲੇ ਲੀਡਰ ਦੇਖ ਲਓ ਕਿੰਨੇ ਮੰਜੇ ਜਾ ਚੁੱਕੇ ਹੈ, ਬਾਹਰੀ ਤੁਹਾਡੀ ਵੀ ਹੋਣੀ ਹੈ।
ਹਾਂ, ਠੀਕ। ਠੀਕ ਹੈ ਜੀ। ਔਰ ਸਰਦਾਰ ਸਿਕੰਦਰ ਸਿੰਘ ਮਲੂਕਾ ਜੀ, ਕੈਬਨਿਟ ਮੰਤਰੀ, ਉਹਨਾਂ ਨੇ ਬਿਗਲ ਵਜਾਇਆ ਜੀ 28 ਤਰੀਕ ਦਾ, ਜਿਹੜੀ ਲਾਸਟ ਤਰੀਕ 28 ਫਰਵਰੀ ਨੂੰ, ਕਿ ਭਾਈ ਰੂਪਾ ਅਨਾਜ ਮੰਡੀ ਦੇ ਵਿੱਚ ਵੱਡਾ ਜਿਹੜੀ ਵਿਸ਼ਾਲ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਜਾ ਰਹੀ ਹੈ, ਜਿਹਦੇ ਧਰਨਾ ਧਰਨਾੜ ਜਿਹੜੇ ਲੀਡਰ ਕਹਿ ਦਈਏ ਸੁਖਬੀਰ ਸਿੰਘ ਬਾਦਲ ਨਾਲ ਉਹ ਵੀ ਆਉਣਗੇ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਕਿੰਨਾ ਕੁ ਪ੍ਰਭਾਵ ਜਿਹੜਾ ਹਲਕੇ ਜਿਸ ਤੋਂ ਪੈ ਸਕਦਾ ਇਹਦਾ?
ਦੇਖੋ, ਮੈਂ ਪਹਿਲਾਂ ਵੀ ਦੱਸਿਆ ਵੀ ਇਹ ਚੋਣਾਂ ਦਾ ਸਾਲ ਹੈ ਔਰ ਹਰ ਪਾਰਟੀ ਹੁਣ ਆਪਦਾ ਇੱਕ ਜ਼ੋਰ ਲਾਊਗੀ।
ਠੀਕ ਹੈ ਜੀ। ਠੀਕ ਹੈ।
ਔਰ ਇਹ ਹਲਕੇ ਦੇ ਵਿੱਚ ਪਹਿਲੀ ਵੱਡੀ ਰੈਲੀ ਹੈ ਅਕਾਲੀ ਦਲ ਵੱਲੋਂ, ਜਿਹਦੇ ਵਿੱਚ ਖੁਦ ਸੁਖਬੀਰ ਸਿੰਘ ਬਾਦਲ ਔਰ ਮੇਰਾ ਖਿਆਲ ਆ ਬਿਕਰਮ ਸਿੰਘ ਮਜੀਠੀਆ ਵੀ ਆ ਰਹੇ ਆ ਇਸ ਰੈਲੀ 'ਤੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਇਹ ਮਲੂਕਾ ਸਾਹਿਬ ਦੇ ਹੱਕ ਦੇ ਵਿੱਚ ਤਾਂ ਆਊਗੀ ਆਊਗੀ, ਪਰ ਦੂਜੀਆਂ ਧਿਰਾਂ ਲਈ ਇਹ ਪਰੇਸ਼ਾਨੀ ਖੜ੍ਹੀ ਕਰੂਗੀ।
ਤੇ ਮਤਲਬ ਇਹਨਾਂ ਨੇ ਰੂਟ ਬਣਾਇਆ ਜੀ, ਕਹਿੰਦੇ ਵਿਸਾਖੀ ਤੱਕ ਟੋਟਲ 40 ਹਲਕਿਆਂ ਦੇ ਵਿੱਚ ਰੈਲੀਆਂ ਕੱਢਣੀਆਂ ਇਹ, ਵੱਡੀਆਂ ਪ੍ਰੈਸ ਕਾਨਫਰੰਸ ਆਪਾਂ ਕਹਿ ਦਈਏ ਤਾਂ।
ਕਰ ਲੈਣਗੇ ਜੀ, ਕਰ ਲੈਣਗੇ। ਇਹ ਪਹਿਲਾਂ ਤੋਂ ਵੀ ਹਿੰਮਤੀ ਰਹੇ ਹੈ।
ਠੀਕ।
ਮੈਂ ਤੁਹਾਨੂੰ ਇੱਕ ਦੱਸਦਾ, ਮੈਂ ਦੇਖਦੇ ਹੁੰਦੇ ਆਪਾਂ ਖਾਸ ਕਰਕੇ ਕਾਂਗਰਸ ਨੂੰ, ਆਮ ਆਦਮੀ ਪਾਰਟੀ ਤਾਂ ਹੋਣਾ ਹੀ ਹੈ, ਇਹਨਾਂ ਬਾਰੇ ਨਹੀਂ ਆਪਾਂ ਕੋਈ ਟਿੱਪਣੀ ਕਰਦੇ, ਕਾਂਗਰਸ ਦੀ ਟਿੱਪਣੀ ਕਰਦੇ। ਜਾਂ ਕੈਪਟਨ ਅਮਰਿੰਦਰ ਸਿੰਘ ਸੀ, ਉਹਦੇ ਵੇਲੇ ਦੇਖ ਲਓ ਵੀ ਜਦੋਂ ਉਹ ਜਿੱਤ ਗਏ ਸੀ, ਉਹ ਜਦੋਂ ਵੀ ਜਿੱਤਦੇ ਹੁੰਦੇ ਸੀ, ਕਾਂਗਰਸ ਦਾ ਕੋਈ ਵੀ ਲੀਡਰ ਹੁੰਦਾ ਸੀ, ਮੁੱਖ ਮੰਤਰੀ, ਐਮਐਲਏ ਹੋਰਾ, ਉਹ ਜਿੱਤਣ ਤੋਂ ਬਾਅਦ ਧੰਨਵਾਦ ਕੀਤਾ, ਉਸ ਤੋਂ ਬਾਅਦ ਉਹ ਗਾਇਬ ਹੋ ਜਾਂਦੇ ਸੀ।
ਠੀਕ ਹੈ ਜੀ।
ਫਿਰ ਸਿੱਧੇ ਪੰਜਵੇਂ ਸਾਲ ਆਉਂਦੇ ਸੀ ਬਾਹਰ।
ਠੀਕ।
ਪਰ ਅਕਾਲੀ ਦਲ ਦਾ ਰਿਕਾਰਡ ਰਿਹਾ, ਉਹ ਪੰਜੇ ਦੇ ਪੰਜੇ ਸਾਲ ਫੀਲਡ 'ਚ ਰਿਹਾ। ਕਦੇ ਲੋਕ ਅਦਾਲਤਾਂ ਲਾ ਲਿਆ, ਕਦੇ ਕੁਛ ਲਾ ਲਿਆ, ਕਦੇ ਕੁਛ ਲਾ ਲਿਆ, ਉਹ ਫੀਲਡ 'ਚ ਰਹੇ।
ਠੀਕ।
ਇਸ ਕਰਕੇ ਇਹਨਾਂ ਵਾਸਤੇ ਏਡੀਆਂ ਵੱਡੀਆਂ ਰੈਲੀਆਂ ਕਰਨੀਆਂ ਕੋਈ ਵੱਡੀ ਗੱਲ ਨਹੀਂ, ਕਿਉਂਕਿ ਇਹ ਉਹ ਜਿਵੇਂ ਕਹਿੰਦੇ ਨਾ ਵੀ ਢੀਠ ਤੁਰੇ ਜਾਂਦੇ ਆ ਪੂਰੇ ਥੱਕਦੇ ਨਹੀਂ ਅੱਕਦੇ ਨਹੀਂ, ਉਹ ਉਹ ਜੁਝਾਰੂ ਯੋਧੇ ਨੇ ਵੀ ਜਿਹੜੇ ਹੱਕਦੇ ਨਹੀਂ ਤੱਕਦੇ ਨਹੀਂ ਵੀ ਚਲੋ ਰੈਲੀ, ਇਹਨਾਂ ਦੇ ਵਰਕਰ ਵੀ ਅਜੇ ਆ, ਖੜਦੇ ਤਾਂ ਖੜੇ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹੂੰ। ਹੂੰ। ਠੀਕ ਹੈ ਜੀ।
ਠੀਕ ਹੈ ਜੀ। ਔਰ ਜਿਹੜੀ ਇਹ ਰੈਲੀ ਹੈ ਪੂਰਾ ਹਲਕਾ ਰਾਮਪੁਰਾ ਫੂਲ 'ਤੇ ਵੀ ਪ੍ਰਭਾਵ ਛੱਡੂਗੀ, ਹਲਕਾ ਮੌੜ 'ਤੇ ਵੀ ਪ੍ਰਭਾਵ ਛੱਡੂਗੀ, ਕਿਉਂਕਿ ਇਸ ਖੇਤਰ ਦੇ ਵਿੱਚ ਅੱਧੇ ਪਿੰਡ ਇੱਕ ਦੂਜੇ ਨੂੰ ਟੱਚ ਵੱਜਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਔਰ ਸੁਖਬੀਰ ਬਾਦਲ ਹੋ ਸਕਦਾ ਵੀ ਇੱਥੇ ਮਲੂਕਾ ਸਾਹਿਬ ਦੀ ਟਿਕਟ ਦਾ ਐਲਾਨ ਕਰ ਵੀ ਜਾਣ।
ਠੀਕ ਹੈ ਜੀ।
ਵੈਸੇ ਤਾਂ ਪਤਾ ਹੀ ਆਪਾਂ ਨੂੰ ਵੀ 99.99% ਪੱਕੀ ਹੈ, ਪਰ ਇੱਕ ਕਦੇ ਐਲਾਨ ਹੋਣਾ ਬਾਕੀ ਹੈ।
ਹਾਂ।
ਹੋ ਸਕਦਾ ਉਹ ਇੱਥੇ ਐਲਾਨ ਹੋ ਜੇ।
ਠੀਕ ਹੈ।
ਉਹ ਵਾਲੀ ਸੀਟ ਦਾ ਹੋ ਚੁੱਕਿਆ, ਦੂਜਾ ਹੁਣ ਨੰਬਰ ਰਾਮਪੁਰਾ ਸੀਟ ਦਾ ਲੱਗੂਗਾ।
ਹੂੰ। ਹਾਂਜੀ, ਠੀਕ ਹੈ।
ਔਰ ਇਹ ਚੰਗੀ ਗੱਲ ਵੀ ਹੈ, ਜੇ ਅੱਜ ਉਹਨਾਂ ਦਾ ਐਲਾਨ ਹੁੰਦਾ ਉਹਨਾਂ ਕੋਲ ਸਮਾਂ ਹੋਊਗਾ, ਸਮਾਂ ਹੋਊਗਾ ਜਿਹੜਾ ਇਲਾਕੇ ਦੇ ਵਿੱਚ ਰੁੱਸੇ ਵਰਕਰ ਉਹਨਾਂ ਨੂੰ ਮਨਾਉਂਦਾ ਔਰ ਛੱਡ ਕੇ ਚਲੇ ਗਏ ਸੀ।
ਠੀਕ ਹੈ। ਹਾਂਜੀ। ਹੂੰ। ਛੱਡ ਕੇ ਚਲੇ ਗਏ ਸੀ। ਚਲੋ।
ਹੋਰ ਅੱਜ ਆਹ ਕੁਛ ਇਹ ਨਾਰਾਜ਼ ਹੋ ਜਾਂਦੇ ਆ ਵੀ ਤੁਹਾਡਾ ਆਪਦਾ ਮੁੰਡਾ ਤਾਂ ਬੀਜੇਪੀ 'ਚ ਆ।
ਇਹ ਬਹੁਤ ਵੱਡਾ ਇਲਜ਼ਾਮ ਲੱਗਦਾ ਉਹਨਾਂ ਤੇ, ਬਹੁਤ ਵੱਡਾ ਇਲਜ਼ਾਮ।
ਉਹ ਪੈਂਦਾ ਜੀ ਪੈਂਦਾ, ਇਹਦਾ ਫਰਕ ਪੈਂਦਾ। ਅਗਲਾ ਕਹਿੰਦਾ ਯਾਰ ਤੁਹਾਡਾ ਆਪਦਾ ਤਾਂ ਪਰਿਵਾਰ ਉੱਧਰ ਹੋਇਆ ਪੈਂਦਾ ਪੈਂਦਾ, ਕਿਉਂਕਿ ਵਿਰੋਧੀਆਂ ਨੂੰ ਤਾਂ ਕੋਈ ਨਾ ਕੋਈ ਕਟਾਸ ਕਰਨ ਨੂੰ ਚਾਹੀਦਾ, ਉਹਨਾਂ ਨੂੰ ਮੌਕਾ ਮਿਲਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਪਰ ਇਸ ਨੂੰ ਸੁਧਾਰਨ ਦਾ ਟਾਈਮ ਵੀ ਤਾਂ ਚਾਹੀਦਾ, ਹੁਣ ਟਾਈਮ ਮਿਲ ਗਿਆ ਇਹਨਾਂ ਨੂੰ।
ਠੀਕ ਹੈ ਜੀ।
ਹੋ ਸਕਦਾ ਵੀ ਆਉਣ ਵਾਲੇ ਸਮੇਂ 'ਚ ਬੀਜੇਪੀ ਨਾਲ ਸਮਝੌਤਾ ਵੀ ਹੋ ਜੇ।
ਠੀਕ ਹੈ ਜੀ। ਪਰ ਉਹ ਤਾਂ ਕਹਿ ਰਹੇ ਅਸੀਂ 117 ਗੇਮ ਖੇਡਾਂਗੇ ਸੀਟਾਂ ਤੇ।
ਨਹੀਂ ਉਹ ਇਹਦਾ ਉਹ ਹੁਣ ਇਹ ਚੱਲ ਰਿਹਾ ਵੀ ਪਹਿਲਾਂ ਜਿੰਨੀਆਂ ਅਕਾਲੀ ਦਲ ਲੈਂਦਾ ਸੀ ਹੁਣ ਬੀਜੇਪੀ ਮੰਗਦੀ ਹੈ, ਜਿਸ ਬੀਜੇਪੀ ਨੂੰ ਦਿੰਦੇ ਸੀ ਹੁਣ ਉਹ ਕਹਿੰਦੇ ਤੁਸੀਂ ਲੈ ਲਓ।
ਠੀਕ ਹੈ। ਠੀਕ ਹੈ, ਮਤਲਬ ਅਦਲਾ ਬਦਲੀ ਹੋ ਗਈ।
ਅਗਲਾ ਪਤਾ ਨਹੀਂ ਹੁਣ ਉਹ ਉੱਪਰ ਦੀ ਹੋਏ ਵੇ, ਉਹ ਓਨਾ ਚਿਰ ਉੱਪਰ ਦੀ ਰਹਿਣਗੇ ਜਿੰਨਾ ਚਿਰ ਅਕਾਲੀ ਦਲ ਆਪ ਨਹੀਂ ਉੱਠ ਰਿਹਾ।
ਠੀਕ ਹੈ। ਠੀਕ ਹੈ ਜੀ।
ਜਿਵੇਂ ਜਿਵੇਂ ਉੱਠੀ ਜਾਊਗਾ ਇਹਨਾਂ ਦੀ ਰੇਸ਼ੋ ਵਧੀ ਜਾਊਗੀ, ਕਿਉਂਕਿ ਉਹਨਾਂ ਨੂੰ ਦਿਖ ਰਿਹਾ ਵੀ ਇਹਨਾਂ ਦੇ ਪੱਲੇ ਕੁਛ ਨਹੀਂ।
ਠੀਕ ਹੈ। ਹੂੰ।
ਪਰ ਆਉਣ ਵਾਲੇ ਸਮੇਂ 'ਚ ਜਦੋਂ ਇਹਨਾਂ ਨੇ ਦਿਖਾਤਾ ਵੀ ਟਾਈਗਰ ਅਭੀ ਜਿੰਦਾ ਹੈ, ਬਸ ਫਿਰ ਉਹ ਇਹਨਾਂ ਨੂੰ ਸੀਟਾਂ ਦੀ ਵੀ ਹੋ ਸਕਦਾ 50-50 ਵੀ ਹੋ ਜੇ, ਕੁਛ ਵੀ ਹੋ ਜੇ।
ਹਾਂ। ਠੀਕ ਹੈ ਜੀ। ਕਿ ਮਤਲਬ ਇਸ ਸਿਕੰਦਰ ਮਲੂਕਾ ਦੀ ਰੈਲੀ ਤੋਂ ਬਾਅਦ ਜਿਹੜਾ ਕਰਦੇ ਜਿਹੜੇ ਤੋਂ ਬਾਅਦ ਮਤਲਬ ਕਹਿ ਦਈਏ ਆਪਾਂ ਗੁਰਪ੍ਰੀਤ ਸਿੰਘ ਕਾਂਗੜ ਬੈਠੇ ਨੇ ਤੇ ਉਧਰੋਂ ਜਸ਼ਨ ਚਹਿਲ ਬੈਠੇ ਨੇ, ਇਹਨਾਂ ਦਾ ਵੀ ਕਲੀਅਰ ਕਰ ਦਿਓ ਕੀ ਲੱਗਦਾ ਕਿ ਦੋਵੇਂ ਵੀ ਬਿਗਲ ਵਜਾਉਣਗੇ ਆਪਦਾ ਤੇ ਕਿਵੇਂ ਕਰਨਗੇ ਇਕੱਠ, ਜਿਵੇਂ ਪੁੱਛੋ ਵੀ ਪਹਿਲਾਂ ਇਹਨਾਂ ਅਲੱਗ-ਅਲੱਗ।
ਫਿਰ ਹਾਂ ਇਹਦਾ ਉਹ ਤੋਂ ਬਾਅਦ ਹੋ ਗਿਆ, ਰੈਲੀਆਂ ਤੋਂ ਬਾਅਦ ਹੀ ਹੋਊਗਾ ਜੀ ਵੀ ਕਿਵੇਂ ਕਿਵੇਂ। ਹਾਂ ਬਸ ਇਹਨਾਂ ਅੰਦਰ ਗਤੀ ਦਾ ਇਹਨਾਂ ਦਾ ਬਹੁਤ ਪਹਿਲਾਂ ਵੱਜ ਚੁੱਕਿਆ, ਬਹੁਤ ਪਹਿਲਾਂ ਤੋਂ ਇਹ ਲੱਗੇ ਪਏ ਆ, ਸਾਰੇ ਹੀ ਆਪਦਾ ਆਪਦਾ ਜ਼ੋਰ ਲਾ ਰਹੇ ਆ।
ਅੱਛਾ। ਹੂੰ।
ਜਿਵੇਂ ਤੁਸੀਂ ਦੱਸਿਆ ਰਾਜਾ ਵੜਿੰਗ ਵਾਲੀ ਰੈਲੀ ਸੀ, ਜਸ਼ਨ ਚਹਿਲ ਵੀ ਆਪਦੇ ਵਰਕਰ ਲੈ ਕੇ ਆਏ ਸੀ, ਕਾਂਗੜ ਵੀ ਆਪਦੇ ਵਰਕਰ ਲੈ ਕੇ, ਹੁਣ ਵੀ ਇਹੀ ਚੱਲ ਰਹੇ ਨੇ।
ਹਾਂਜੀ ਹਾਂਜੀ। ਹੂੰ। ਹਾਂਜੀ। ਠੀਕ ਹੈ ਜੀ।
ਚੱਲਣੇ ਵੀ ਚੱਲਣੇ ਚਾਹੀਦੇ ਵੀ ਹੈ, ਕਿਉਂਕਿ ਜਿੰਨਾ ਚਿਰ ਤੁਹਾਨੂੰ ਟਿਕਟ ਨਹੀਂ ਅਨਾਉਂਸ ਹੁੰਦੀ ਓਨਾ ਚਿਰ ਤਾਂ ਹਰ ਇੱਕ ਨੂੰ ਉਮੀਦ ਆ,
ਠੀਕ ਹੈ ਜੀ। ਜ਼ੋਰ ਲਾਉਣ ਦਾ ਲਾਈ ਜਾਂਦੇ ਜ਼ੋਰ।
ਲਾਉਣਾ ਵੀ ਚਾਹੀਦਾ, ਚਾਹੀਦਾ ਵੀ ਹੈ, ਸੋਚ ਲਾਓ ਦਿਖਾਓ, ਪਰ ਸਮੇਂ ਰਹਿੰਦੇ ਟਿਕਟ ਅਨਾਉਂਸ ਹੋ ਜੇ, ਬਾਅਦ 'ਚ ਇਹ ਜਿਹੜੇ ਇੱਕ ਦੂਜੇ ਦੇ ਐਂਟੀ ਖੜ੍ਹ ਗਏ ਤੰਗ ਕਰਨਗੇ।
ਠੀਕ ਹੈ ਜੀ। ਹੂੰ। ਹੂੰ। ਠੀਕ ਹੈ।
ਜੇ ਸਮੇਂ ਰਹਿੰਦੇ ਪਾਰਟੀ ਨੇ ਇਹਨਾਂ ਨੂੰ ਇਕੱਠਿਆਂ ਬਿਠਾ ਕੇ ਸੈਟਿੰਗ ਨਾ ਕਰਾਈ, ਇੱਕ ਦੂਜੇ ਦੀ ਫੱਟੀ ਪੁੱਛ ਦੇਣਗੇ।
ਹੂੰ। ਠੀਕ ਹੈ।
ਠੀਕ ਹੈ ਨਾ ਜੀ। ਇਹ ਇਸ ਕਰਕੇ ਜ਼ੋਰ ਲਾਉਣ ਉਦੋਂ ਤੱਕ ਲਾਉਣ ਜਿੰਨਾ ਚਿਰ ਟਿਕਟ ਅਨਾਉਂਸ ਨਹੀਂ ਹੁੰਦੀ।
ਠੀਕ ਠੀਕ ਹੈ ਜੀ।
ਟਿਕਟ ਅਨਾਉਂਸ ਹੋਣ ਤੋਂ ਬਾਅਦ ਪਾਰਟੀ ਦੀ ਆਲਾ ਕਮਾਨ ਆਵੇ, ਉਹਨਾਂ ਦੇ ਵਿੱਚ ਕਿਵੇਂ ਸੈਟਿੰਗ ਹੁੰਦੀ ਹੈ, ਕੀ ਕੋਈ ਚੇਅਰਮੈਨੀਆਂ ਦੀ ਵੰਡ ਹੁੰਦੀ ਹੈ, ਕੀ ਹੁੰਦਾ, ਉਹ ਇਹਨਾਂ ਦਾ ਟਿਕਟ ਕਰਾਵੇ ਤਾਂ ਹੀ ਇਹਨਾਂ ਦਾ ਕੁਛ ਬਣੂ, ਨਹੀਂ ਦੁਬਾਰਾ ਤੋਂ ਉਹਨਾਂ ਤੋਂ ਉੱਠਣਾ ਬਹੁਤ ਔਖਾ।
ਹੂੰ। ਹੂੰ। ਠੀਕ ਹੈ ਜੀ। ਇਹ ਜੇਕਰ ਕਰਕਰਾ ਜੀ ਗੱਲ ਕਰ ਲਈਏ ਆਪਾਂ ਬਾਹਰਲੀ ਸਟੇਟ ਦੀ, ਕੈਨੇਡਾ ਦੀ ਗੱਲ ਕਰ ਲਈਏ, ਆਪਾਂ ਕਹਿੰਦੇ ਹਾਂ ਪੰਜਾਬ ਦੇ ਵਿੱਚ ਗੈਂਗਸਟਰਵਾਦ ਬਹੁਤ ਆ, ਹਾਲਾਂਕਿ ਕਤਲ ਵੀ ਹਰ ਦਿਨ ਜਿਹੜੇ ਤਕਰੀਬਨ ਹੁੰਦੇ ਨੇ। ਆਪਾਂ ਬਹੁਤ ਬੰਦੇ ਕਹਿੰਦੇ ਨੇ ਕਿ ਬਾਹਰਲੀ ਕੰਟਰੀ ਸੇਫ ਆ। ਹੁਣ ਪਿਛਲੇ ਦਿਨ ਤੁਸੀਂ ਖਬਰ ਦੇਖੀ ਹੋਣੀ ਕੈਨੇਡਾ ਦੇ ਵਿੱਚ ਵੀ ਗੋਲੀਬਾਰੀ ਹੋਈ ਹੈ ਇੱਕ ਸਕੂਲ ਦੇ ਵਿੱਚ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਕੈਨੇਡਾ ਹੋ ਗਿਆ, ਅਮਰੀਕਾ ਹੋ ਗਿਆ, ਉੱਥੇ ਕ੍ਰਾਈਮ ਆਪਣੇ ਨਾਲੋਂ ਕਿਤੇ ਵੱਧ ਆ, ਨਸ਼ਾ ਆਪਣੇ ਨਾਲੋਂ ਕਿਤੇ ਵੱਧ ਆ।
ਹੂੰ।
ਪਰ ਦੁੱਖ ਇਸ ਗੱਲ ਦਾ ਹੁੰਦਾ ਵੀ ਉੱਥੇ ਜਿਹੜਾ ਕੈਨੇਡਾ ਦੀਆਂ ਜਦੋਂ ਰਿਪੋਰਟਾਂ ਆਉਂਦੀਆਂ, ਉਹਦੇ ਵਿੱਚ ਆਪਣੇ ਜ਼ਿਆਦਾਤਰ ਪੰਜਾਬੀ ਭਰਾ ਹੁੰਦੇ।
ਹੂੰ। ਠੀਕ ਹੈ।
ਜਦਕਿ ਬਹੁਤ ਵੱਡੀ ਗਿਣਤੀ 'ਚ ਉੱਥੇ ਗੁਜਰਾਤ ਦੇ ਵੀ ਲੋਕ ਰਹਿੰਦੇ, ਹੋਰ ਰਹਿੰਦੇ ਆ, ਉਹਨਾਂ ਦੇ ਨਾਮ ਨਹੀਂ ਆਉਂਦੇ।
ਹੂੰ ਹੂੰ। ਠੀਕ।
ਚਾਹੇ ਉਹ ਚੋਰੀਆਂ ਨੇ, ਚਾਹੇ ਉਹ ਗੋਲੀਬਾਰੀ ਹੈ, ਗੁੰਡਾਗਰਦੀ ਹੈ, ਕੋਈ ਠੱਗੀ ਆ, ਹੋਰ ਆ, ਉਹਨਾਂ ਦੇ ਮੈਂ ਕਹਿੰਦਾ ਨਾਮ ਆ ਨਾਮ ਸੁਣਨ ਨੂੰ ਮਿਲਦੇ।
ਹੂੰ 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 ਹੂੰ। ਠੀਕ।
ਹਰ ਕੰਮ ਦੇ ਵਿੱਚ ਪੰਜਾਬੀ ਦਾ ਨਾਮ ਆਉਂਦਾ, ਜਮਾਂ ਚਾਹੇ ਉਹ ਨਸ਼ਾ ਵੇਚਣਾ, ਚਾਹੇ ਉਹ ਚੋਰੀਆਂ ਕਰਨਾ, ਚਾਹੇ ਉਹ ਗੋਲੀਬਾਰੀ ਕਰਨਾ, ਚਾਹੇ ਉਹ ਹੁੱਲੜਬਾਜ਼ੀ ਕਰਨਾ, ਹਰ ਦੇ ਵਿੱਚ ਟੌਪ ਦੇ ਵਿੱਚ ਆ ਰਹੇ ਆ ਆਪਾਂ ਪੰਜਾਬੀ।
ਹੂੰ ਹੂੰ
ਪੰਜਾਬ ਨੂੰ ਉੱਥੇ ਬਦਨਾਮ ਕੀਤਾ ਜਾ ਰਿਹਾ।
ਹੂੰ।
ਇਹਨਾਂ ਨੂੰ ਵੀ ਇਹ ਥੋੜ੍ਹਾ ਸੋਚਣਾ ਚਾਹੀਦਾ ਵੀ ਬਾਕੀ ਸਟੇਟਾਂ ਦੇ ਵੀ ਤਾਂ ਲੋਕ ਬੈਠੇ ਯਾਰ, ਉਹ ਵੀ ਤਾਂ ਕੰਮ ਕਰਕੇ ਟਾਈਮ ਪਾਸ ਕਰ ਰਹੇ।
ਹਾਂ, ਠੀਕ ਹੈ ਜੀ।
ਆਪਣੇ ਲਈ ਸਾਰਾ ਕੁਝ ਗਲਤ ਹੋਇਆ, ਇੱਥੇ ਵੀ ਹੈ ਤੇ ਉੱਥੇ ਵੀ ਹੈ, ਕੀ ਮਤਲਬ ਹੋਇਆ?
ਠੀਕ ਹੈ ਜੀ।
ਤੁਸੀਂ ਇਹ ਦੇਖੋ ਵੀ ਕੈਨੇਡਾ ਦੇ ਵਿੱਚ ਚਿੱਟਾ ਵਗੈਰਾ ਉੱਥੇ ਲੀਗਲ ਕਰਿਆ ਪਿਆ, ਮੇਰੇ ਖਿਆਲ 10 ਗ੍ਰਾਮ ਪਤਾ ਕਿੰਨਾ, ਤੁਸੀਂ ਆਮ ਦੁਕਾਨ ਤੋਂ ਜਾ ਕੇ ਲੈ ਸਕਦੇ ਹੋ।
ਹੂੰ। ਠੀਕ ਹੈ।
ਫਿਰ ਵੀ ਤੁਹਾਨੂੰ ਆਪਣੇ ਵਾਂਗੂ ਟੀਕੇ ਲਾ ਲਾ ਕੇ ਮਰਦੇ ਲੋਕ ਦਿਖਣਗੇ ਇੱਥੇ।
ਠੀਕ ਹੈ ਜੀ। ਮਤਲਬ ਕੰਮ ਨੂੰ ਵੀ ਐਵੇਂ ਤੇ।
ਉੱਥੇ ਬੈਠੇ ਆ ਦੇਖੋ, ਉੱਥੇ ਪਹਿਲਾਂ ਤਾਂ ਮੰਨ ਲਓ ਪਲਾਜ਼ੇ ਹੁੰਦੇ ਆ, ਉੱਥੇ ਬਣਿਆ ਉੱਥੇ ਹੁੰਦਾ ਸੀ ਵੀ ਉੱਥੇ ਸਿਗਰਟ ਪੀ ਲਈ, ਉੱਥੇ ਲਿਟ ਗਏ।
ਹੂੰ ਹੂੰ ਹੂੰ
ਹੁਣ ਸਰਕਾਰ ਨੇ ਕਰਤਾ ਵੀ ਉੱਥੋਂ ਲਓ, ਆਪਦਾ ਪਾਰਕ ਵਗੈਰਾ ਸਾਈਡ 'ਤੇ ਜਾਓ, ਤੇ ਪੀ ਜਾਂਦੇ, ਪੀ ਕੇ ਮਸਤ ਪਏ ਆ, ਨਾ ਕਿਸੇ ਨਾਲ ਲੜਾਈ ਨਾ ਹੋਰ।
ਹੂੰ। ਠੀਕ ਹੈ। ਠੀਕ ਹੈ ਜੀ।
ਇਹ ਜਿਹੜਾ ਕੰਮ ਕਰ ਰਹੇ ਹੈ ਗੋਲੀਬਾਰੀ ਹੋਰ ਸਾਰਾ ਕੁਛ, ਇਹ ਸਾਰਾ ਕੁਛ ਇੱਥੇ ਵੀ ਚੱਲਦਾ, ਦੂਜੇ ਸਟੇਟਾਂ 'ਚ ਵੀ ਚੱਲਦਾ, ਦੂਸਰੇ ਕੰਟਰੀਆਂ 'ਚ ਵੀ ਚੱਲਦਾ।
ਹੂੰ ਹੂੰ।
ਪਰ ਦੁੱਖ ਦੀ ਗੱਲ ਇਹ ਹੈ ਵੀ ਉਹਦੇ 'ਚ ਪੰਜਾਬੀਆਂ ਦਾ ਨਾਮ ਜ਼ਿਆਦਾ ਆਉਂਦਾ, ਉਹਦਾ ਦੁੱਖ ਜ਼ਿਆਦਾ ਹੁੰਦਾ ਯਾਰ ਵੀ ਕਿਤੇ ਤਾਂ ਟਿਕ ਜਾਓ।
ਸਿੰਗਰਾਂ ਨੂੰ ਵੀ ਦੇਖਦੇ ਧਮਕੀਆਂ। ਹੂੰ। ਹਾਂ, ਠੀਕ ਹੈ ਜੀ। ਜਿਵੇਂ ਪਿਛਲੇ ਕਪਿਲ ਸ਼ਰਮਾ ਦਾ ਵੀ ਸੀਗਾ ਉੱਥੇ, ਤਾਂ ਉੱਥੇ ਵੀ ਗੋਲੀਬਾਰੀ ਹੋਈ ਵੀ ਆ ਕਿ ਉਹੀ ਆ ਭਈ ਉਹਨੇ ਮੋਦੀ ਦੇ ਨਾਲ ਗੱਲਬਾਤ ਕਰ ਲਈ ਜਾਂ ਹੋਰ ਆ, ਇਸ ਤਰ੍ਹਾਂ ਦੇ ਇਲਜ਼ਾਮ ਲੱਗ ਜਾਂਦੇ ਨੇ ਹਾਲਾਂਕਿ ਇਹਨਾਂ ਤੇ।
ਉਹ ਤਾਂ ਦੇਖੋ, ਉਹ ਤਾਂ ਭੜਕਾਏ ਜਾਂਦੇ ਜੀ, ਇਹ ਤਾਂ ਚੱਲਦਾ ਰਹਿੰਦਾ। ਕੋਈ ਇਹ ਥੋੜ੍ਹੀ ਆ ਵੀ ਹੁਣ ਤਾਂ ਕਹਿੰਦੇ ਆਪਾਂ ਨੂੰ ਬੋਲਣ ਦੀ ਆਜ਼ਾਦੀ, ਆਪਾਂ ਨੂੰ ਸੋਚਣ ਦੀ ਆਜ਼ਾਦੀ, ਹੋਰ ਤੁਹਾਡੀ ਆਜ਼ਾਦੀ ਰਹੀ ਹੈ, ਦੂਜੇ ਦੀ ਆਜ਼ਾਦੀ, ਦੂਜੇ ਦੀ ਆਜ਼ਾਦੀ ਕਿਤੇ।
ਹੂੰ। ਠੀਕ ਹੈ।
ਮੰਨ ਲਓ ਮੇਰਾ ਮਨ ਨਹੀਂ ਕਰਦਾ ਵੀ ਮੈਂ ਇਸ ਪਾਰਟੀ ਨਾਲ ਖੜਾ ਨਾ ਖੜਾ, ਮੰਨ ਲਓ ਮੇਰਾ ਮਨ ਨਹੀਂ ਕਰਦਾ ਮੈਂ ਇਹ ਚੀਜ਼ ਖਾਵਾਂ ਨਾ ਖਾਵਾਂ, ਮੰਨ ਲਓ ਇਹ ਤਾਂ ਮੇਰੀ ਆਜ਼ਾਦੀ ਹੈ।
ਹੂੰ ਹੂੰ। ਠੀਕ ਹੈ ਜੀ।
ਮੈਂ ਦੇਖਣਾ ਵੀ ਮੈਨੂੰ ਅੱਜ ਕੱਲ੍ਹ ਤਾਂ ਬੰਦਾ ਪਰਿਵਾਰ ਦੇ ਵਿੱਚ ਹਰ ਇੱਕ ਚੀਜ਼ ਦੀ ਆਦਤ ਹੁੰਦੇ ਆ।
ਹੂੰ।
ਤੁਸੀਂ ਖਾਣ ਪੀਣ ਨੂੰ ਛੱਡੋ, ਰਾਜਨੀਤੀ ਹੈ। ਤੁਸੀਂ ਕਈ ਪਰਿਵਾਰ ਦੇ ਦੇਖੋਗੇ, ਇੱਕ ਭਰਾ ਅਕਾਲੀ ਦਲ ਹੈ, ਇੱਕ ਭਰਾ ਕਾਂਗਰਸ ਨਾਲ ਚੱਲੀ ਜਾਂਦੇ ਨੇ।
ਹੈਗਾ ਜੀ। ਹਾਂ, ਠੀਕ।
ਵਿਚਾਰਾ ਦੀ ਆਹ ਨਹੀਂ ਚੱਕਦਾ ਯਾਰ, ਅਗਲੇ ਦੀ ਮਰਜ਼ੀ, ਅਗਲਾ ਨਹੀਂ ਜਾਂਦਾ।
ਹੂੰ।
ਇਹਦੇ ਨਾਲ ਇਹ ਥੋੜ੍ਹੀ ਆ ਵੀ ਉਹਦੇ ਨਾਲ ਉਹ ਕਰ ਦੋ।
ਠੀਕ ਹੈ ਜੀ।
ਇੱਕ ਸਿਸਟਮ ਹੁੰਦਾ, ਸਿਸਟਮ।
ਕਰਕਰਾ ਜੀ, ਮੇਰਾ ਲਾਸਟ ਸਵਾਲ, ਇੱਕ ਤਾਂ ਆਨਲਾਈਨ ਫਰੋਡ ਬਾਰੇ ਥੋੜ੍ਹੀ ਸਾਨੂੰ ਦਰਸ਼ਕਾਂ ਨੂੰ ਜਾਣਕਾਰੀ ਦੇ ਦਿਓ, ਇੱਕ ਦੂਜਾ ਜਿਹੜੇ ਫਾਸਟੈਗ ਲੱਗਦੇ ਨੇ ਟੋਲ ਪਲਾਜ਼ਾ 'ਤੇ, ਉਹ 'ਤੇ ਵੀ ਪਿਛਲੇ ਦਿਨ ਖਬਰ ਆਈ ਹੈ ਕਿ ਭਾਈ ਗੱਡੀ ਘਰੇ ਖੜ੍ਹੀ ਹੈ 3 ਦਿਨ ਕਿ ਉਹਦੇ ਪੈਸੇ ਕੱਟੇ ਗਏ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਆਨਲਾਈਨ ਫਰੋਡ 'ਤੇ ਜਿਹੜਾ ਫਾਸਟੈਗ ਚੱਲਦੇ ਨੇ, ਉਹ ਵੀ ਆਨਲਾਈਨ ਦੇ ਵਿੱਚ ਹੀ ਆ ਜਾਂਦੇ ਆ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ।
ਮੈਂ ਰਜਿੰਦਰ ਜੀ, ਪਹਿਲਾਂ ਆਪਾਂ ਗੱਲ ਕਰਦੇ ਹਾਂ ਫਾਸਟੈਗ ਦੀ।
ਠੀਕ ਹੈ ਜੀ।
ਫਾਸਟੈਗ ਜੁੜਿਆ ਤਾਂ ਆਪਣੇ ਔਨਲਾਈਨ ਨਾਲ ਹੀ ਹੈ, ਕਿਉਂਕਿ ਜਿਹੜਾ ਜਦੋਂ ਆਪਣਾ ਫਾਸਟੈਗ ਲੱਗਦਾ ਤਾਂ ਉਹ ਆਪਣੇ ਬੈਂਕ ਅਕਾਊਂਟ ਨਾਲ ਜੁੜ ਜਾਂਦਾ।
ਹੂੰ। ਠੀਕ ਹੈ ਜੀ।
ਅੱਗੇ ਕੀ ਹੁੰਦਾ ਸੀ, ਫਾਸਟੈਗ ਲੱਗ ਜਾਂਦਾ ਸੀ, ਬੈਂਕ ਅਕਾਊਂਟ ਨਾਲ ਜੁੜ ਜਾਂਦਾ ਸੀ।
ਹੂੰ ਹੂੰ।
ਹੁਣ ਦੋ ਗੱਲਾਂ ਹੋ ਗਈਆਂ। ਹੁਣ ਕਈ ਵਾਰ ਵਿੱਚ ਗੱਡੀ ਦਾ ਨੰਬਰ ਵੀ ਪਾਇਆ ਜਾਂਦਾ।
ਠੀਕ ਹੈ ਜੀ।
ਜੇ ਤੁਹਾਡਾ ਫਾਸਟੈਗ ਨਹੀਂ ਚੱਕਿਆ ਜਾਂਦਾ, ਗੱਡੀ ਦਾ ਨੰਬਰ ਹੀ ਚੱਕ ਲੈਂਦੇ, ਉਸ ਤੋਂ ਵੀ ਕੱਟਿਆ ਜਾਂਦਾ।
ਅੱਛਾ ਜੀ। ਠੀਕ ਹੈ ਜੀ।
ਔਰ ਰਹੀ ਗੱਲ ਇਹਨਾਂ ਦੇ ਸਮੇਂ ਸਮੇਂ ਨਾਲ ਬਹੁਤ ਹੁੰਦੀਆਂ ਰਹਿੰਦੀਆਂ ਠੱਗੀਆਂ ਨੇ। ਮੇਰੇ ਖੁਦ ਨਾਲ ਹੋ ਗਈ ਸੀ। ਮੈਂ ਜਦੋਂ ਕੁਛ ਸਾਲ ਪਹਿਲਾਂ ਦੀ ਗੱਲ ਆ, ਬੜ ਉਦੋਂ ਨਵੇਂ ਨਵੇਂ ਕੈਮਰੇ ਉਹਨਾਂ 'ਤੇ ਚਲਾਏ ਆ, ਕੈਮਰੇ ਨੇ ਗੱਡੀ ਦਾ ਚੱਕਿਆ ਨਹੀਂ।
ਠੀਕ ਹੈ ਜੀ। ਹੂੰ।
ਉਦੋਂ ਬਾਅਦ ਉਹ ਮਸ਼ੀਨ ਜੀ ਲਿਆਏ, ਮਸ਼ੀਨ ਲਿਆ ਕੇ ਉਹਨੇ ਫਾਸਟੈਗ ਕੱਟਤਾ ਮੇਰਾ।
ਠੀਕ ਹੈ ਜੀ।
ਹਾਂਜੀ, ਅਸੀਂ ਟੈਗ ਕੱਟ ਕੇ ਗਏ ਹੈ, ਇੱਕ ਮੈਸੇਜ ਉਦੋਂ ਆ ਗਿਆ, ਇੱਕ ਫੇਰ ਆ ਗਿਆ ਨਾਲ ਦੀ।
ਹੂੰ। ਨਾਲ ਦੀ ਨਾਲ ਹੀ ਆ ਗਿਆ।
ਹਾਂਜੀ, ਚਲੋ ਆਪਾਂ ਵੀ ਗੌਰ ਨਹੀਂ ਕਰਿਆ ਵੀ ਕਈ ਵਾਰ ਦੋ ਵਾਰੀ ਆ ਜਾਂਦਾ ਮੈਸੇਜ।
ਠੀਕ ਹੈ।
ਜਦੋਂ ਮੈਂ ਵਾਪਸ ਘਰੇ ਆ ਕੇ ਚੈੱਕ ਕਰਿਆ, ਦੋ ਵਾਰੀ ਬੈਲੈਂਸ ਕੱਟਿਆ ਗਿਆ।
ਅੱਛਾ ਜੀ।
ਫਿਰ ਮੈਂ ਇਹਨਾਂ ਨੂੰ ਫੋਨ ਮਾਰਿਆ,
ਠੀਕ ਹੈ ਜੀ।
ਉਹ ਮੈਨੂੰ ਗਲਤੀ ਨਹੀਂ ਮੰਨੀ, ਉਹ ਕਹਿੰਦੇ ਜੀ ਕਈ ਵਾਰ ਚਲੋ ਉਹ ਚੱਕਿਆ, ਉਹ ਦੂਆ ਕੈਮਰੇ ਨੇ ਵੀ ਚੱਕ ਲਿਆ।
ਹੂੰ।
ਕਹਿੰਦੇ ਜਦੋਂ ਤੁਸੀਂ ਦੁਬਾਰਾ ਲੱਗੇ ਸਾਨੂੰ ਦੱਸਿਓ, ਅਸੀਂ ਤੁਹਾਨੂੰ ਦੂਜੇ ਪਾਸੇ ਨਹੀਂ ਕੱਢ ਦਾਂਗੇ।
ਅੱਛਾ, ਕਿਸ ਤਰ੍ਹਾਂ ਇਹ ਮਤਲਬ ਹੂੰ ਹੂੰ।
ਹਾਂ, ਚਲੋ ਮੇਰਾ ਉੱਧਰ ਆਉਣਾ ਜਾਣਾ ਸੀ, ਮੈਂ ਕਵਰ ਕਰ ਗਿਆ, ਪਰ ਆਮ ਬੰਦਾ ਕਿਵੇਂ ਕਰੂਗਾ? ਵਾਪਸ ਰਿਫੰਡ ਤਾਂ ਕਰਦੀ ਨਹੀਂ ਇਹ।
ਹਾਂ, ਸਹੀ ਹੈ ਜੀ।
ਇਹ ਕੋਈ ਵੱਡੀ ਗੱਲ ਨਹੀਂ ਵੀ ਇਹ ਘਰੇ ਖੜੀ ਗੱਡੀ ਦਾ ਕੱਟਿਆ ਗਿਆ।
ਹੂੰ ਹੂੰ
ਕੱਟੇ ਪੈਣ ਦੇ ਦੋ ਚੱਕਰ ਨੇ।
ਹੂੰ
ਇੱਕ ਤਾਂ ਹੋ ਸਕਦਾ ਵੀ ਉਹਦਾ ਫਾਸਟੈਗ ਜੇਬ 'ਚ ਹੋਵੇ ਜਾਂ ਉਹ ਕਿਸੇ ਹੋਰ ਗੱਡੀ 'ਚ ਗਿਆ ਹੋਵੇ। ਕਈ ਕਿਉਂ ਹਰ ਇੱਕ ਬੰਦਾ ਗੱਡੀ ਦੇ ਉੱਤੇ ਫਾਸਟੈਗ ਨਹੀਂ ਲਾ ਕੇ ਰੱਖਦਾ, ਤਾਂ ਉਹਦੀ ਪਰਸ ਪੁਰਸ 'ਚ ਹੋਵੇ, ਕਿਸੇ ਨਾਲ ਕ੍ਰੋਸ ਕਰਿਆ ਹੋਵੇ ਤਾਂ ਕੱਟੇ।
ਹੂੰ
ਜੇ ਹੋ ਸਕਦਾ ਉਹਦੇ ਫਾਸਟੈਗ ਗੱਡੀ 'ਤੇ ਲੱਗਿਆ ਨਹੀਂ ਹੋ ਗਿਆ, ਤਾਂ ਦੂਸਰਾ ਕਾਰਨ ਹੋ ਸਕਦਾ ਵੀ ਕਿਸੇ ਬੰਦੇ ਨੇ ਗੱਡੀ ਦਾ ਕੀ ਕਰਦੇ ਰਹੇ ਇਹ, ਖਾਸ ਕਰਕੇ ਟੈਕਸੀ ਵਾਲੇ ਜਦੋਂ ਫਾਸਟੈਗ ਲਵਾਉਂਦੇ ਆ, ਗੱਡੀ ਦਾ ਨੰਬਰ ਇੱਕ ਅੱਧਾ ਅੱਖਰ ਇੱਧਰ ਉੱਧਰ ਕਰ ਦਿੰਦੇ ਤਾਂ ਕਿ ਗੱਡੀ ਦੇ ਨੰਬਰ ਤੋਂ ਨਾ ਚੱਕੇ।
ਹੂੰ ਹੂੰ ਹੂੰ। ਠੀਕ ਹੈ।
ਕਾਰਨ ਕਿਉਂ? ਕਿਉਂਕਿ ਜ਼ਿਆਦਾਤਰ ਕੋਲੇ ਕੋਈ ਨਾ ਕੋਈ ਟੋਲ ਫਰੀ ਹੁੰਦਾ।
ਹੂੰ।
ਜਿਵੇਂ ਆਪਾਂ ਨੂੰ ਮੰਨ ਲਓ ਆਪਾਂ ਨੂੰ ਬਠਿੰਡਾ ਟੋਲ ਫਰੀ ਹੈ, ਇੱਕ ਤੋਂ ਫਰੀ ਹੈ, ਆਪਾਂ ਨੂੰ ਕਈ ਵਾਰ ਫਾਸਟੈਗ ਦਿੱਕਤ ਦਿੰਦਾ। ਅੱਗੇ ਮੈਂ ਉੱਧਰ ਸੰਗਰੂਰ ਜਾਣ ਕਰਕੇ ਬੇਟੀ ਪੜ੍ਹਦੀ ਸੀ, ਲਵਾਇਆ ਹੋਇਆ ਸੀ। ਉਹ ਜਦੋਂ ਮੈਂ ਬਠਿੰਡੇ ਜਾ ਕਰਾਂ, ਮੈਂ ਉਹਨੂੰ ਕਿਹਾ ਕਰਾਂ ਮੇਰੇ ਕੋਲੇ ਪ੍ਰੈਸ ਦਾ ਕਾਰਡ, ਉਹ ਕਹਿੰਦੇ ਜੀ ਇਹ ਤਾਂ ਕੱਟਿਆ ਗਿਆ, ਉਹ ਪਹਿਲੇ ਕੱਟਿਆ ਜਾਂਦਾ ਸੀ।
ਹਾਂਜੀ। ਅੱਛਾ ਜੀ।
ਮੈਂ ਉਹਦੇ 'ਤੇ ਕੱਪੜਾ ਵੀ ਪਾਇਆ, ਬਹੁਤ ਕੁਛ ਕਰਿਆ, ਉਹ ਕੱਟਿਆ ਜਾਂਦਾ ਸੀ।
ਠੀਕ ਹੈ ਜੀ।
ਵੀ ਉਹ ਉਦੋਂ ਫਿਰ ਕੀ ਕਰਦੇ ਨੇ ਟੈਕਸੀ ਵਾਲੇ, ਇਹ ਗੱਡੀ ਦਾ ਨੰਬਰ ਗਲਤ ਲਿਖਾ ਲੈਂਦੇ ਨੇ।
ਹੂੰ।
ਇੱਕ ਅੱਧਾ ਅੱਖਰ ਹੋ ਸਕਦਾ ਵੀ ਕਿਸੇ ਨੇ ਗੱਡੀ ਦਾ ਨੰਬਰ ਇਹਦੇ ਨੰਬਰ ਨਾਲ ਮੈਚ ਕਰ ਗਿਆ ਹੋਵੇ, ਉਹ ਨੰਬਰ ਤੋਂ ਚੱਕ ਗਿਆ, ਕਿਉਂਕਿ ਇਹਦੇ ਫਾਸਟੈਗ 'ਚ ਵੀ ਗੱਡੀ ਦਾ ਨੰਬਰ ਪਿਆ, ਉਸ 'ਚ ਵੀ ਭਰਿਆ, ਇਹ ਬਹੁਤ ਥਾਂ ਹੋ ਜਾਂਦਾ।
ਠੀਕ ਹੈ। ਠੀਕ ਹੈ ਜੀ। ਹੂੰ ਹੂੰ। ਮਤਲਬ ਇਹ ਕਹਿ ਦਈਏ ਤਾਂ ਮਤਲਬ ਵੱਡੀ ਗਿਣਤੀ ਵਿੱਚ ਵੀ ਜਾ ਸਕਦਾ ਜੀ, ਐਂ ਮਤਲਬ ਪੈਸੇ ਕੱਟੇ ਜਾਂਦੇ ਨੇ ਜੇ ਦੇਖਿਆ ਜਾਵੇ।
ਹਾਂ, ਇਸ ਲਈ NHAI ਨੂੰ ਕੰਪਲੇਂਟ ਪਾਈ ਜਾ ਸਕਦੀ ਹੈ, ਕਿਉਂਕਿ ਹੋਰ ਕਿਤੇ ਸੁਣਵਾਈ ਨਹੀਂ, ਉਹਨਾਂ ਨੂੰ ਕੰਪਲੇਂਟ ਪਾਈ ਜਾ ਸਕਦੀ ਹੈ।
ਹੂੰ।
ਔਨਲਾਈਨ ਬੜੀ ਬਹੁਤ ਉਹਨਾਂ ਦਾ ਦਫ਼ਤਰ ਮੈਂ ਕਿਹਾ ਇੱਕ ਪਟਿਆਲੇ ਹੈ, ਇੱਕ ਪੰਚਕੂਲੇ ਹੈ, ਉੱਥੋਂ ਕੁਛ ਨਾ ਕੁਛ ਹੋ ਜੇ ਤਾਂ ਕਹਿਣਾ, ਕਿਉਂਕਿ ਜਿਹੜੇ ਇਹ ਟੋਲ ਵਾਲੇ ਇਹਨਾਂ ਨੂੰ ਸਿਰਫ ਕੱਟਣਾ ਦਾ, ਇਹ ਸੁਣਵਾਈ ਕੋਈ ਨਹੀਂ ਇਹਨਾਂ ਕੋਲ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ।
ਇਹ ਤਾਂ ਕਹਿੰਦੇ ਜੀ ਉੱਥੇ ਜਾਓ।
ਹੂੰ
ਹਾਂਜੀ, ਔਰ ਦੂਸਰੀ ਤੁਸੀਂ ਗੱਲ ਕਰੀ ਸੀ ਔਨਲਾਈਨ ਠੱਗੀ ਦੀ।
ਹੂੰ
ਔਨਲਾਈਨ ਠੱਗੀ ਕੋਈ ਇੱਕ ਨਹੀਂ, ਇਹ ਤਾਂ ਇਹ ਹੈ ਵੀ ਇਹ ਵਿਸ਼ਾ ਤੁਹਾਡਾ ਚੰਗਾ, ਇਹ ਆਪਾਂ ਆਏ ਐਪੀਸੋਡ ਦੇ ਵਿੱਚ ਇੱਕ ਔਨਲਾਈਨ ਠੱਗੀ ਬਾਰੇ ਜਾਣਨ ਪਾ ਰਹੇ, ਕਿਉਂਕਿ ਜਦੋਂ ਦਾ ਕੇਂਦਰ ਸਰਕਾਰ ਨੇ ਆਪਾਂ ਨੂੰ ਡਿਜੀਟਲ ਕਰਨ ਦੀ ਕੋਸ਼ਿਸ਼ ਕਰੀ ਹੈ, ਆਪਾਂ ਹਰ ਕੁਛ ਆਧਾਰ ਕਾਰਡ ਮੋਬਾਈਲ ਨਾਲ ਜੋੜ ਕੇ ਰੱਖਦਾ, ਉਹ ਚਾਹੇ ਤੁਹਾਡੇ ਬੈਂਕ ਆ, ਚਾਹੇ ਤੁਹਾਡੇ ਘਰ ਦੀ ਰਜਿਸਟਰੀ ਹੈ, ਈਵਨ ਕਿ ਤੁਹਾਡਾ ਜਿਹੜਾ ਇਲਾਜ ਹੋ ਰਿਹਾ ਜਾਂ ਕੁਛ ਵੀ ਹੈ, ਤੁਸੀਂ ਕੀ ਖਾ ਰਹੇ ਹੋ, ਕੀ ਪੀ ਰਹੇ ਹੋ, ਹਰ ਕੁਛ ਸਰਕਾਰ ਕੋਲ ਜਾ ਰਿਹਾ।
ਹੂੰ। ਠੀਕ ਹੈ ਜੀ। ਹੂੰ ਹੂੰ ਹੂੰ। ਠੀਕ ਹੈ ਜੀ।
ਹਰ ਚੀਜ਼ ਦੀ ਨੌਲੇਜ ਸਰਕਾਰ ਨੂੰ ਤੁਹਾਡੇ ਤੋਂ ਮਿਲ ਰਹੀ ਹੈ। ਪਰ ਇਸ ਲਈ ਠੱਗੀਆਂ ਦੇ ਵੀ ਜਿਵੇਂ ਜਿਵੇਂ ਇਹਦੇ ਫਾਇਦੇ ਆ, ਉਵੇਂ ਉਵੇਂ ਇਹਦੇ ਨੁਕਸਾਨ ਵੱਧਦਾ।
ਹੂੰ।
ਔਰ ਆਪਣੇ ਲੋਕਾਂ ਨੂੰ ਜ਼ਿਆਦਾ ਹੈ, ਕਿਉਂਕਿ ਆਪਣੇ ਲੋਕ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈ।
ਠੀਕ ਹੈ ਜੀ।
ਕਿਉਂਕਿ ਜਿਹੜੇ ਠੱਗ ਆ ਉਹ ਬਹੁਤ ਸ਼ਾਤਰ ਨੇ, ਕਦੇ ਬੈਂਕ ਮੁਲਾਜ਼ਮ ਬਣ ਕੇ ਕਰਦੇ ਹੈ, ਕਦੇ ਬੀਮੇ ਵਾਲੇ ਮੁਲਾਜ਼ਮ ਕਰਕੇ ਕਰਦੇ ਹੈ।
ਹੂੰ ਹੂੰ
ਹੁਣ ਤਕੜੇ ਤਕੜੇ ਜੱਜਾਂ ਵਕੀਲਾਂ ਨਾਲ ਦੇਖੋ ਪੁਲਿਸ ਮੁਲਾਜ਼ਮ ਬਣ ਬਣ ਕੇ ਠੱਗੀਆਂ ਮਾਰਦੀਆਂ, ਕਿਸੇ ਨੂੰ ਕੁਛ ਕਰਦੀ ਹੈ, ਤਾਂ ਆਪਾਂ ਕਿਹਦੇ ਪਾਲੀ ਬਸ।
ਹੂੰ ਠੀਕ ਹੈ।
ਅੱਜ ਕੱਲ੍ਹ ਜਿਹੜੀ ਠੱਗੀ ਚੱਲ ਰਹੀ ਹੈ ਉਹ ਤੋਂ ਬਚ ਕੇ ਚੱਲਣਾ ਚਾਹੀਦਾ। ਇੱਕ ਤਾਂ ਹੁਣ ਚੱਲ ਰਹੀ ਹੈ ਆਧਾਰ ਜਿਹੜੇ 10 ਲੱਖ ਵਾਲੇ ਬੀਮੇ ਵਾਲੇ ਕਾਰਡ, ਇੱਕ ਵੋਟਾਂ ਦੀ ਸ਼ੁਧਾਈ ਨੂੰ ਲੈ ਕੇ ਵੀ ਇਹ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਜੀ, ਕਿਸੇ ਦਾ ਵੀ ਫੋਨ ਆਉਂਦਾ ਵੀ ਤੁਹਾਡਾ ਕਾਰਡ ਅਪਡੇਟ ਕਰਨਾ, ਸੁਣਨੇ ਆਹ ਤੁਹਾਡਾ ਨਾਮ ਆ, ਆਪਾਂ ਹੋ ਜਾਂਦੇ ਵੀ ਇਹਨੂੰ ਜਦੋਂ ਨਾਮ ਸਹੀ ਬੋਲਤੇ, ਆਧਾਰ ਕਾਰਡ ਸਹੀ ਬੋਲਤਾ, ਫੋਨ ਨੰਬਰ ਸਹੀ, ਵੀ ਠੀਕ ਆ, ਮਹਿਕਮਾ ਨੋ ਮਹਿਕਮਾ ਨਹੀਂ ਹੈ ਇਹ, ਫਰੋਡ ਦੇ ਇਹ ਜਾਣਕਾਰੀ ਆਨਲਾਈਨ ਚੱਕ ਲੈਂਦੇ ਆ।
ਹਾਂਜੀ। ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ। ਹੂੰ
ਉਹ ਕਿਵੇਂ ਚੱਕਦੇ, ਉਹ ਵੀ ਤੁਹਾਨੂੰ ਮੈਂ ਐਪੀਸੋਡਾਂ ਦੇ ਵਿੱਚ ਸਮੇਂ ਸਮੇਂ ਨਾਲ ਦੱਸੂ, ਕਿਉਂਕਿ ਉਹਦੇ ਵਿੱਚ ਜ਼ਿਆਦਾ ਜਾਣਕਾਰੀ ਆਪਾਂ ਹੀ ਦਿੰਦੇ ਹਾਂ ਇਹਨਾਂ ਨੂੰ।
ਠੀਕ ਹੈ ਜੀ।
ਠੀਕ ਹੈ ਨਾ ਜੀ?
ਠੀਕ ਹੈ ਜੀ।
ਤੇ ਉਹ ਜਾਣਕਾਰੀਆਂ ਚੱਕ ਕੇ ਫਿਰ ਆਪਾਂ ਨੂੰ ਬੋਲਦੇ ਵੀ ਤੁਸੀਂ ਫਲਾਣਾ ਬੋਲਦੇ, ਤੁਹਾਡੇ ਘਰੇ ਇੰਨੇ ਜੀ ਆ, ਆਹ ਤੁਹਾਡਾ ਆਧਾਰ ਕਾਰਡ ਆ, ਫੋਨ ਨੰਬਰ ਆ।
ਹੂੰ।
ਉਹ ਕਿਉਂ ਜਾਣਕਾਰੀ ਆਨਲਾਈਨ ਵੀ ਤੁਹਾਡਾ ਬੀਮਾ ਕਰਨਾ 10 ਲੱਖ ਦਾ ਸਰਕਾਰ ਵੱਲੋਂ ਬੀਮਾ ਆ, ਆਹ ਤੁਹਾਡੇ ਜੀ ਆ, ਇਹਨਾਂ ਨੂੰ ਮਿਲੂਗਾ।
ਠੀਕ। ਹੂੰ। ਠੀਕ ਹੈ ਜੀ।
ਠੀਕ ਹੈ ਜੀ। ਹੋਰ ਕੋਈ ਜਾਣ ਕੇ ਇੱਕ ਅੱਧੇ ਜੀ ਦਾ ਛੱਡ ਦਿੰਦੇ, ਉਹ ਆਪਾਂ ਕਹਿੰਦੇ ਨਹੀਂ ਜੀ ਉਹਦਾ ਨਾਂ ਵੀ ਬਣਾ, ਅੱਛਾ ਉਹ ਵੀ ਚਲੋ ਫਿਰ ਉਹਦਾ ਪਾ ਦਿੰਦੇ, ਮੈਂ OTP ਆਉਂਦਾ ਇੱਕ ਤੁਹਾਡੇ ਕੋਲ 4 ਅੰਕਾਂ ਦਾ, ਉਹ ਦੇ ਦਿਓ।
ਹੂੰ। ਠੀਕ ਹੈ।
ਆਪਾਂ ਕਹਿੰਦੇ ਵੀ ਇੱਕ ਜੀ ਦਾ ਨਾਂ ਪਾਉਣਾ, ਆਪਾਂ ਤਾਂ ਲਾਲਚ ਚ ਆ ਗਏ, ਪਰ ਜਦੋਂ OTP ਦਿੱਤਾ ਬਸ ਉਹਦੀ ਠੱਗੀ ਬਾਜੀ ਸਾਰਾ ਖਤਮ।
ਹਾਂਜੀ ਹਾਂਜੀ। ਨਾਲ ਦੀ ਨਾਲ ਖਾਤਾ ਹੈ। ਠੀਕ। ਔਰ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਕੋਈ ਮਤਲਬ ਇੱਕ ਸੁਨੇਹਾ ਦੇਣਾ ਚਾਹੁੰਦੇ
ਹਾਂ, ਇਹ ਆਪਾਂ ਇਹ ਵੀ ਸ਼ੁਰੂ ਕਰ ਰਹੇ ਹਾਂ ਵੀ ਹਰ ਵਾਰ ਆਪਾਂ ਇੱਕ ਸੁਨੇਹਾ ਦਿਆ ਕਰੀਏ ਜਿਹੜਾ ਕਿ ਲੋਕਾਂ ਹਿੱਤ ਹੋਵੇ, ਲੋਕਾਂ ਦੇ ਕੰਮ ਆਵੇ।
ਹੋ? ਹੂੰ।
ਉਹਦੇ 'ਚ ਇਸ ਵਾਰ ਦਾ ਸੁਨੇਹਾ ਇਹ ਹੈ, ਜਿਹੜੇ ਵੀ ਸ਼ਹਿਰ 'ਚ ਆਪਾਂ ਜਾਂਦੇ ਹਾਂ, ਆਪਾਂ ਦੇਖਦੇ ਹਾਂ ਵੀ ਟ੍ਰੈਫਿਕ ਸਮੱਸਿਆ ਬਹੁਤ ਵੱਡੀ ਹੋਈ ਪਈ ਹੈ ਔਰ ਆਪਾਂ ਗਾਲਾਂ ਕੱਢਦੇ ਹਾਂ ਟ੍ਰੈਫਿਕ ਕਰਮਚਾਰੀਆਂ ਨੂੰ, ਸਰਕਾਰ ਨੂੰ ਜਾਂ ਹੋਰ ਨੂੰ, ਪਰੰਤੂ ਗਲਤੀਆਂ ਆਪਣੀਆਂ ਨੇ।
ਹੂੰ। ਹੂੰ। ਠੀਕ ਹੈ ਜੀ।
ਜਾਮ ਆਪਾਂ ਲਾਉਂਦੇ ਹਾਂ, ਵਹੀਕਲ ਆਪਣੇ ਨੇ, ਸਾਈਕਲ ਆਪਣੇ ਨੇ, ਸਕੂਟਰ ਆਪਣੇ ਨੇ, ਕਾਰਾਂ ਆਪਣੀਆਂ ਨੇ, ਦੁਕਾਨਾਂ ਮੂਹਰੇ ਸਮਾਨ ਆਪਾਂ ਰੱਖਿਆ ਤੇ ਆਪਾਂ ਦੋਸ਼ੀ ਦੂਜਿਆਂ ਨੂੰ ਕਹੀ ਜਾਂਦੇ।
ਹੂੰ। ਠੀਕ ਹੈ ਜੀ।
ਉਹ ਇਸ ਲਈ ਸਾਰਿਆਂ ਨੂੰ ਬੇਨਤੀ ਹੈ, ਇੱਕ ਤਾਂ ਦੁਕਾਨਦਾਰਾਂ ਨੂੰ ਆ ਵੀ ਠੀਕ ਆ ਤੁਹਾਡੀ ਮਜਬੂਰੀ ਹੈ, ਸਾਨੂੰ ਵੀ ਪਤਾ ਵੀ ਜੇ ਤੁਸੀਂ ਸਮਾਨ ਨਾ ਲਾਓਗੇ ਤਾਂ ਕੋਈ ਨਾ ਕੋਈ ਕਾਰ ਖੜਾ ਜੂ ਤੁਹਾਡੇ ਬਾਹਰ 'ਚ, ਜਮਾਂ ਨਾ ਦੇਖ ਲਓ ਕੁਛ ਇੱਕ ਦੂਜੇ ਤੋਂ ਅੱਗੇ ਕਰਕੇ, ਇੱਕ ਤਾਂ ਉਹ ਕੋਸ਼ਿਸ਼ ਕਰੋ ਘੱਟੋ ਘੱਟ ਕਰੋ।
ਹੂੰ। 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 ਠੀਕ ਹੈ ਜੀ।
ਦੂਸਰਾ ਜਿਹੜੇ ਵਹੀਕਲ ਖੜੇ ਕਰਦੇ ਆ ਉਹ ਦੇਖੋ, ਇੰਨੀ ਵਧੀਆ ਤੁਸੀਂ ਗੱਡੀ ਚਲਾ ਲੈਂਦੇ ਹੋ, ਇੰਨੇ ਵਧੀਆ ਟਰੈਲੀ ਟਰੈਕਟਰ ਚਲਾ ਲੈਂਦੇ, ਇੰਨੇ ਵਧੀਆ ਮੋਟਰਸਾਈਕਲ, ਪਰ ਜਦੋਂ ਪਾਰਕ ਕਰਦੇ ਉਦੋਂ ਐਡਾ ਪੁੱਚੜ ਤਰੀਕੇ ਨਾਲ ਕਰਕੇ ਨਾ ਯਾਰ, ਕੋਈ ਸਾਨੂੰ ਐ ਨਹੀਂ ਪਤਾ ਲੱਗ ਰਿਹਾ ਵੀ ਸੜਕ ਦੇ ਵਿਚਾਲੇ ਖੜੀ ਕਰਕੇ ਤੁਸੀਂ।
ਹੂੰ। ਹਰ ਦਿਨ ਦੇ ਹਾਲਾਤ ਨੇ।
ਮੈਂ ਕਿਹਾ ਤੁਸੀਂ ਕਾਰਾਂ ਦੇਖਿਆ ਕਰੋ, ਉਹਦੇ 'ਚ ਦੋ ਕਾਰਨ ਹੁੰਦੇ, ਇੱਕ ਤਾਂ ਇੱਕ ਮਿੰਟ ਆਇਆ ਬਸ ਮੈਂ ਪਰਚੀ ਫੜ ਕੇ ਲਿਆ, ਉਹ ਤੂੰ ਤਾਂ ਵਿਹਲਾ, ਅਗਲਾ ਤਾਂ ਨਹੀਂ ਵਿਹਲਾ ਵੀ ਤੈਨੂੰ ਜਾਂਦੇ ਸਾਰ ਸਮਾਨ ਫੜਾ ਦੂ, 2 ਮਿੰਟ ਪਾਸੇ ਲਾ ਜਾ ਇਹਨੂੰ।
ਹਾਂ, ਠੀਕ ਹੈ ਜੀ। ਠੀਕ ਹੈ।
ਦੂਜੀ ਪ੍ਰੋਬਲਮ ਆਉਂਦੀ ਹੈ ਵੀ ਤੁਰ ਕੇ ਤਾਂ ਰਾਜੀ ਨਹੀਂ ਪਿਓ ਦੇ ਪੁੱਤ, ਵੀ ਆਹ ਦੁਕਾਨ ਤੋਂ ਸੌਦਾ ਲੈਣਾ, ਉਹਦੇ ਬਾਹਰ ਸੀ ਬ੍ਰੇਕ ਮਾਰ ਰਹੇ ਆ, ਪਾਰਕਿੰਗ ਹੋਵੇ ਨਾ ਹੋਵੇ, ਅੱਗੇ ਪਿੱਛੇ ਲਾਇਓ, ਥੋੜਾ ਤੁਰ ਲਓਗੇ ਕੀ ਹੋ ਜੂ, ਇਸ ਬਹਾਨੇ ਤੁਰ ਲਓ, ਹੈਲਥ ਲਈ ਵੀ ਚੰਗਾ ਸਾਰੇ।
ਹੂੰ। ਠੀਕ ਹੈ ਜੀ। ਹੂੰ।
ਸੋ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਵੀ ਜਿਹੜੇ ਇਹ ਵਿਗੜੀ ਟ੍ਰੈਫਿਕ ਸਮੱਸਿਆ ਹਰ ਸ਼ਹਿਰ ਦੀ ਸਮੱਸਿਆ, ਜਿੰਨੀ ਕੁ ਭੂਮਿਕਾ ਆਪਾਂ ਨਿਭਾ ਸਕਦੇ, ਦੇਖੋ ਆਪਾਂ ਸਾਰਿਆਂ ਤੋਂ ਤਾਂ ਠੇਕਾ ਲੈ ਨਹੀਂ ਸਕਦੇ, ਬਥੇਰੇ ਹੈਗੇ ਆ ਜਿਹੜੇ ਅੜੀਏ ਵਾਲਾ, ਮੈਂ ਨਾ ਮੰਨੂ, ਉਹਦਾ ਕੁਛ ਆਪਾਂ ਕੁਛ ਕਰੋ ਵੀ ਆਪਾਂ ਘੱਟੋ ਘੱਟ ਇਹ ਹੋਈਏ ਵੀ ਜੇ ਆਪਾਂ ਨੂੰ 1 ਮਿੰਟ ਵੀ ਕੰਮ ਆ ਤਾਂ ਗੱਡੀ ਪਾਰਕਿੰਗ ਵਧੀਆ ਢੰਗ ਨਾਲ ਜੈਂਟਲਮੈਨ ਤਰੀਕੇ ਨਾਲ ਕਰੀਏ।
ਹੂੰ। ਹੂੰ। ਆਪਦੀ ਨਿੱਜੀ ਜਾਮ ਜ਼ਿੰਮੇਵਾਰੀ ਸਮਝਦੇ ਹੋਏ। ਹੂੰ। ਠੀਕ ਹੈ।
ਔਰ ਦੂਸਰੀ ਹੈ ਵੀ ਦੂਸਰੇ ਬਾਰੇ ਜ਼ਰੂਰ ਸੋਚ ਕੇ ਲਾਈਏ ਗੱਡੀ, ਵੀ ਜਦ ਅਗਲੇ ਨੂੰ ਕੋਈ ਮੇਰੇ ਕਰਕੇ ਪਰੇਸ਼ਾਨੀ ਤਾਂ ਨਹੀਂ ਆਉਂਦੀ, ਆਪਾਂ ਗੱਡੀ ਲਾ ਕੇ ਤੁਰ ਜਾਂਦੇ, ਮੁੜ ਕੇ ਅਲੱਗ ਅਲੱਗ ਗੱਡੀ ਜਾਂਦਾ, ਉਹ ਵੀ ਬਚਾ ਕਰੋ।
ਠੀਕ ਹੈ ਜੀ। ਹੂੰ। ਠੀਕ ਹੈ।
ਸੋ ਇੰਨੀਆਂ ਕੁ ਬੇਨਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ। ਹਾਂਜੀ, ਇਹ ਸੀਗੇ ਆਪਣੇ ਨਾਲ ਰਾਮਪੁਰਾ ਫੂਲ ਤੋਂ ਸੀਨੀਅਰ ਪੱਤਰਕਾਰ ਰਜਨੀਸ਼ ਕਰਕਰਾ ਜੀ। ਤੇ ਹੋਰ ਆਉਂਦੇ ਹਫ਼ਤੇ ਤੱਕ ਆਪਾਂ ਆਏ ਵਾਰ ਐਤਵਾਰ ਰੱਖਦੇ ਹੁੰਦੇ ਹਾਂ ਖਰੀਆਂ ਗੱਲਾਂ ਸਿਆਸਤ ਦੀਆਂ। ਅਗਲੇ ਐਪੀਸੋਡ ਦੇ ਵਿੱਚ ਮਿਲਦੇ ਹਾਂ ਔਰ ਤੁਹਾਡੇ ਜੋ ਕੋਈ ਮੁੱਦੇ ਹੁੰਦੇ ਨੇ ਉਹ ਸਾਨੂੰ ਤੁਸੀਂ ਜ਼ਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਉਹ ਲਿਖ ਦਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।